ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਇੱਕ ਨਵਾਂ ਚੀਜ਼ kabaddi ਵਿੱਚ ਸ਼ੁਰੂ ਕਰਨ ਲੱਗੇ ਹਾਂ। ਮੈਂ ਬਹੁਤ ਇੰਟਰਨੈਟ 'ਤੇ ਦੇਖਿਆ, ਅੱਜ ਤੱਕ ਜਿੰਨੇ ਵੀ ਵਿਸ਼ੇ ਚੱਲਦੇ ਨੇ ਸਾਰੇ ਵਿਸ਼ਿਆਂ 'ਤੇ ਪੋਡਕਾਸਟ ਬਣ ਰਹੇ ਨੇ। ਅੱਜ ਮੈਂ ਮੇਰੇ ਇੱਕ ਮਨ ਦੀ ਤਮੰਨਾ kabaddi 'ਤੇ ਵੀ ਆਪਾਂ ਇੱਕ ਕਰੀਏ, ਜਿਹੜੀਆਂ kabaddi ਦੇ ਵਿੱਚ ਊਣਤਾਈਆਂ ਨੇ, ਖਾਮੀਆਂ ਨੇ kabaddi ਦੇ ਵਿੱਚ ਬਹੁਤ ਚੱਲ ਰਹੀਆਂ ਨੇ, ਹੈ ਨਾ, ਉਹਨਾਂ 'ਤੇ ਤਾਂ ਕੋਈ ਨਹੀਂ ਬੋਲਦਾ, ਨਾ ਕੋਈ ਪੁਰਾਣਾ ਪਲੇਅਰ ਬੋਲਦਾ, ਨਾ ਕੋਈ ਨਵਾਂ ਬੋਲਦਾ, ਹੈ ਨਾ। ਪਹਿਲ ਕਿਸੇ ਨੂੰ ਕਰਨੀ ਪੈਣੀ ਸੀਗੀ ਅਤੇ ਅਸੀਂ ਬਹੁਲੇ ਸਿਆਣੇ ਤਾਂ ਹੈ ਨਹੀਂ, ਸ਼ਾਇਦ ਜਿੰਨੀ ਕੁ kabaddi ਖੇਡੀ ਆ ਸਾਡੇ ਤੋਂ ਬਹੁਤ ਸਿਆਣੇ ਲੋਕ kabaddi ਦੇ ਵਿੱਚ ਬੈਠੇ ਆ, ਬਹੁਤ ਚੰਗੇ ਵੀ ਬੈਠੇ ਆ, ਅਤੇ ਅਸੀਂ ਬਾਹਲੇ ਸਿਆਣੇ ਨਹੀਂ, ਸਾਡੇ ਤੋਂ ਬਹੁਤ ਸਿਆਣੇ ਬੈਠੇ ਆ। ਅਸੀਂ ਬਸ ਸਿਰਫ ਇੱਕ ਗੱਲਾਂ ਕਰਨੀਆਂ ਨੇ ਜੋ kabaddi ਵਿੱਚ ਹੈਗੀਆਂ ਨੇ, ਖਾਮੀਆਂ ਨੇ ਜੋ ਚੱਲ ਰਹੀਆਂ ਨੇ ਇਸ ਟਾਈਮ, ਹੈ ਨਾ, ਉਹਦੇ ਪ੍ਰਤੀ ਗੱਲਾਂ ਕਰਨੀਆਂ ਨੇ। ਅਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਆਹ ਜਿਹੜੀ ਵੀਡੀਓ ਪਾਵਾਂਗੇ ਇਹਨੂੰ ਸ਼ੇਅਰ ਜ਼ਰੂਰ ਕਰਿਓ, ਭਰਾ ਬਣ ਕੇ ਇਹਨੂੰ ਸ਼ੇਅਰ ਕਰਿਓ ਅਤੇ ਨਾਲ ਦੀ ਨਾਲ ਜਿਹੜੀਆਂ ਗੱਲਾਂ ਨੇ ਇਹ ਹੋਰ ਲੋਕਾਂ ਤੱਕ ਪਹੁੰਚ ਸਕਣ। ਅਤੇ ਮੈਂ ਅੱਜ ਆਪਦੇ ਨਾਲ ਉਸਤਾਦ ਰਿੰਪੀ ਜਰਗੜੀ, ਜਿਹਨੇ ਸਾਨੂੰ ਬਹੁਤ ਪਲੇਅਰਾਂ ਨੂੰ kabaddi ਵਿੱਚ ਲੈ ਕੇ ਆਇਆ। ਉਹ ਜਦੋਂ ਅਸੀਂ ਨਵੇਂ ਸੀਗੇ ਸਾਨੂੰ ਉਹਨੇ ਸਿਖਾਇਆ ਵੀ kabaddi ਦੇ ਵਿੱਚ ਕਿਵੇਂ ਕਰਨਾ, ਕੀ ਕਰਨਾ। ਅਤੇ ਆਪਾਂ ਅੱਜ ਉਸਤਾਦ ਨਾਲ ਗੱਲ ਕਰਾਂਗੇ, ਰਿੰਪੀ ਜਰਗੜੀ ਦਾ ਉਸਤਾਦ। ਹਾਂਜੀ ਉਸਤਾਦ ਜੀ।
ਸਤਿ ਸ਼੍ਰੀ ਅਕਾਲ ਸਾਰੇ ਸਾਡੇ ਦਰਸ਼ਕਾਂ ਨੂੰ। ਇੱਕ ਦਿਨ ਗੱਲਬਾਤ ਕਰੀ ਵੀ ਆਪਾਂ ਕੌਡੀ 'ਤੇ ਬਹੁਤ ਕਾਸੇ ਦੀ ਲੋੜ ਆ, ਨਵੇਂ ਨਵੇਂ ਸੁਧਾਰਾਂ ਦੀ, ਨਵੀਆਂ ਚੀਜ਼ਾਂ ਆਉਣੀਆਂ ਚਾਹੀਦੀਆਂ ਨੇ।
ਹੂੰ
ਬਹੁਤ ਚੀਜ਼ਾਂ ਖਾਮੀਆਂ ਨੇ ਜਿਨ੍ਹਾਂ ਦੀ ਬਹੁਤ ਲੰਬੇ ਟਾਈਮ ਤੋਂ ਜ਼ਰੂਰਤ ਸੀ, ਪਰ ਹਾਲੇ ਤਾਈਂ ਕਿਸੇ ਨੇ ਉਪਰਾਲਾ ਕਿਸੇ ਪਾਸਿਓਂ ਨਹੀਂ ਹੋਇਆ। ਅਸੀਂ ਚਾਹੁੰਦੇ ਹਾਂ ਵੀ ਸਾਡਾ ਮਨ ਦਿਲੀ ਤਮੰਨਾ ਇਹ ਸਾਡੇ ਮਨ ਚੋਂ ਨਿਕਲਦੇ ਭਾਵ ਨੇ ਵੀ ਇਹ 'ਚ ਸੁਧਾਰ ਆਵੇ। ਹੁਣ ਅਸੀਂ ਖੇਡੀ ਆ, ਸਾਡੇ ਗਾਹਾਂ ਬੱਚਿਆਂ ਨੂੰ ਖਿਡਾਉਣਾ, ਅਸੀਂ ਚਾਹੁੰਦੇ ਹਾਂ ਵੀ ਇਹ ਆਉਣ ਵਾਲਾ ਜਿਹੜਾ ਭਵਿੱਖ ਆ kabaddi ਦਾ, ਉਹ ਜਿਹੜਾ ਵੀ kabaddi 'ਚ ਆ ਰਿਹਾ ਉਹਨੂੰ ਮਤਲਬ ਧੱਕੇ ਘੱਟ ਖਾਣੇ ਪੈਣ, ਘੱਟ ਘੱਟ ਧੱਕੇ ਖਾਣੇ ਪੈਣ।
ਹੂੰ
ਇਹ ਕੌਡੀ ਇਹ ਨਾ ਹੋਵੇ ਵੀ ਬੰਦਾ ਚਾਰ ਦਿਨ ਕੱਛੇ ਪਾ ਕੇ ਖੇਡ ਲਿਆ ਕਿਸੇ ਨੇ, ਕੋਈ ਥਾਂ ਸਿਰ ਨਹੀਂ ਲੱਗੀ ਹੈਗੀ ਉਹਦੀ, ਬਾਹਲੇ ਨਾਲ ਧੱਕਾ ਹੁੰਦਾ। ਵੀ ਅਸੀਂ ਚਾਹੁੰਦੇ ਹਾਂ ਵੀ ਇਹੋ ਜਿਹਾ ਆਉਣ ਵਾਲਾ ਟਾਈਮ ਆਵੇ, ਵਧੀਆ ਆਵੇ, ਜਿਹਦੇ ਨਾਲ ਕੌਡੀ ਹੋਰ ਤਰੱਕੀ ਕਰੇ।
ਹੂੰ ਇੱਕ ਨਾ ਉਸਤਾਦ ਬਹੁਤ ਮੈਸੇਜ ਆਉਂਦੇ ਸੀਗੇ ਜਿਹੜੇ ਆਪਾਂ ਆਮ ਵੀਡੀਓ ਪਾਉਂਦੇ ਹਾਂ। ਆਪਾਂ ਹੁਣ ਜਿਹਨੂੰ ਸਾਰਿਆਂ ਨੂੰ ਦਰਸ਼ਕਾਂ ਨੂੰ ਤਾਂ ਪਤਾ ਹੀ ਆ ਵੀ ਆਪਣੇ ਪਿੰਡ ਤੁਸੀਂ ਪ੍ਰੈਕਟਿਸ ਕਰਾਉਂਦੇ ਹੋ, ਨਾਲ ਜਿੰਨੇ ਆਪਣੇ ਭਰਾ ਹੋਰ ਨੇ, ਕਾਰਾ ਵੀਰ ਵਾਲਾ ਹੋ ਗਿਆ, ਹੈ ਨਾ, ਜਿੰਦਰ ਹੋ ਗਿਆ ਲਸਾੜੇ ਵਾਲਾ, ਤੁਸੀਂ ਭਰਾ ਸਾਰੇ ਆਉਂਦੇ ਹੋ, ਉੱਥੇ ਪਲੇਅਰ ਆਉਂਦੇ, ਆਪਾਂ ਵੀਡੀਓ ਬਣਾ ਕੇ ਪਾਉਂਦੇ ਹਾਂ, ਉਹਦੇ ਮੈਸੇਜ ਬਹੁਤ ਆਉਂਦੇ ਆ ਨਵੇਂ ਪਲੇਅਰਾਂ ਦੇ। ਮੈਂ ਸੋਚਦਾ ਵੀ ਜਿਹੜੀ kabaddi ਆ ਨੱਬੇ ਪਰਸੈਂਟ ਪਲੇ ਪਲੇਅਰ ਤਾਂ ਵਿਚਾਰੇ ਧੱਕੇ ਖਾ ਕੇ, ਸੱਟਾਂ ਸੁੱਟਾਂ ਖਾ ਕੇ ਪਹਿਲਾਂ ਹੀ ਬਹਿ ਜਾਂਦੇ ਆ, ਹੰਭ ਹਾਰ ਜਾਂਦੇ ਆ, ਕਿਉਂਕਿ kabaddi ਵਾਲੇ ਦੇ ਕਿਸੇ ਦੇ ਘਰੇ ਮੈਂ ਨਹੀਂ ਇਹ ਕਿ ਸਮਝਦਾ ਕੋਈ ਅਮੀਰ ਘਰ ਦਾ ਬੱਚਾ kabaddi ਖੇਡਦਾ ਹੋਊਗਾ, ਹੈ ਨਾ।
ਹਾਂ, ਸਾਰੇ ਨੋਰਮਲ ਹੀ ਹੁੰਦੇ ਆ।
ਸਾਰੇ ਨੋਰਮਲ ਘਰਾਂ ਦੇ ਨੇ, ਸਾਰੇ ਨੋਰਮਲ ਘਰਾਂ ਦੇ ਨੇ, ਹੈ ਨਾ। ਅਤੇ ਹੁਣ kabaddi ਦੇ ਵਿੱਚ ਸੁਧਾਰ ਲਈ ਆਪਾਂ ਪੰਜਾਬ ਫੈਡਰੇਸ਼ਨ ਜਿਹੜੀ ਆਪਾਂ ਇੱਕ ਨਵੇਂ ਮੁੰਡਿਆਂ ਨੂੰ ਉਪਰਾਲਾ ਹੀ ਆ ਵੀ ਚਲੋ ਜਿਹੜੇ ਨਵੇਂ ਮੁੰਡੇ ਨੇ ਉਹਨਾਂ ਨੂੰ ਇੱਕ ਪਲੇਟਫਾਰਮ ਮਿਲ ਜਾਵੇ, ਮਾਨ ਗੱਲ ਡਿਸਪਲਿਨ ਦੀ ਗੱਲ ਹੁੰਦੀ ਹੈ kabaddi ਦੇ ਵਿੱਚ, ਹੈ ਨਾ, ਵੀ ਇੱਕ ਡਿਸਪਲਿਨ ਮਿਲ ਜਾਵੇ, ਲੋਕਾਂ ਨੂੰ ਵੀ ਬਾਹਲੀ ਤੰਗੀ ਨਾ ਆਵੇ। ਹੁਣ ਰਾਤ ਨੂੰ ਦੋ ਦੋ ਵਜੇ ਤੱਕ ਮੈਚ ਹੁੰਦੇ ਆ ਉਸਤਾਦ, ਉਹਦੇ ਬਾਰੇ ਦੱਸ ਯਾਰ ਕੁਛ, ਜਿਹੜੇ ਦੋ ਦੋ ਵਜੇ ਤੱਕ ਹੁੰਦੇ ਆ ਮੈਚ, ਇਹਨਾਂ ਦਾ ਕੀ ਹੱਲ ਹੋਊਗਾ?
ਬਈ ਸਾ ਸਾਰੀਆਂ ਚੀਜ਼ਾਂ 'ਚ ਹੀ ਲੋੜ ਆ, ਇਕੱਲੀ ਆਪਾਂ ਦੋ ਵਜੇ ਵਾਲੇ ਤੋਂ ਬਿਨਾਂ ਦੋ ਵਜੇ ਵੀ ਉਹ ਵੀ ਪਲੇਅਰਾਂ ਨਾਲ ਧੱਕਾ, ਇੰਨੀ ਸਾ ਠੰਡ ਪੈਣੀ ਆ, ਹੈਂ, ਉੱਪਰ ਦੀ ਬਾਰਾਂ ਇੱਕ ਵਜੇ ਉਹ ਕੱਪੜੇ ਲਹਾਈ ਫਿਰਦੇ ਨੇ।
ਹੂੰ ਹੂੰ ਠੰਡ ਪੈਣੀ ਆ, ਹਾਂ
ਉਹ ਤਾਂ ਉਹ ਤਾਂ ਯਾਰ ਹੁਣ ਤੁਸੀਂ ਫਿਰ ਕਹਿੰਦੇ ਹੋ ਵੀ kabaddi 'ਚ ਡਰੱਗ ਨਾ ਨਹੀਂ ਚਾਹੀਦਾ ਹੈ ਨਾ, ਉਹ ਬ- ਉਹ ਕੀ ਕਰੂ, ਸੁੰਨ ਪੈਂਦਾ, ਕੱਪੜਾ ਲਾਹਿਆ ਨਹੀਂ ਜਾ ਸਕਦਾ।
ਹਾਂ, ਧੁੰਦ ਦੇ ਵਿੱਚ। ਹੂੰ
ਉੱਥੇ ਤੁਸੀਂ ਉਹਨਾਂ ਨੂੰ ਖੇਡਣ ਲਾਇਆ ਵੀ ਇੱਕ ਦੂਜੇ ਦੇ ਲੱਤਾਂ ਬਾਹਾਂ ਵੱਜਦੀਆਂ ਨੇ, ਹੈ ਨਾ, ਵੀ ਤੁਸੀਂ ਕਿਵੇਂ ਚਾਹੁੰਦੇ ਹੋ ਵੀ ਉਹ ਨਾਰਮਲ ਹੋ ਜੂ ਕੌਡੀ?
ਹੂੰ ਹੂੰ
ਇਹ ਸਾਰਿਆਂ ਨਾਲੋਂ ਪਹਿਲਾਂ ਜੇ ਕੌਡੀ 'ਚ ਸੁਧਾਰ ਦੀ ਲੋੜ ਆ, ਪਹਿਲਾਂ ਟੂਰਨਾਮੈਂਟ ਕਮੇਟੀਆਂ ਤੋਂ ਸ਼ੁਰੂ ਹੋਊਗੀ।
ਸਹੀ ਗੱਲ ਆ, ਸਹੀ ਗੱਲ। ਕਮੇਟੀ ਵਾਲਾ ਬਾਹਲਾ ਯਾਰ ਉਹ ਕਰਦੇ ਆ।
ਠੀਕ ਹੈ ਜੀ। ਕਮੇ ਜਿਹਨੇ ਟੂਰਨਾਮੈਂਟ ਕਰਾਉਣਾ, ਇੱਕ ਬੱਚਾ ਜੰਮਦਾ, ਉਹਨੂੰ ਉਹਦੇ ਮਾਂ ਨੇ ਜੋ ਖਾਣ ਨੂੰ ਦੇਤਾ ਉਹਨੇ ਉਹੀ ਖਾ ਲੈਣਾ, ਮਾਂ ਨੇ ਜਿਹੜੀ ਉਹਨੂੰ ਬੋਲੀ ਸਿਖਾਤੀ ਉਹਨੇ ਉਹੀ ਬੋਲਣ ਲੱਗ ਜਾਣਾ।
ਹੂੰ ਹੂੰ ਨਵੇਂ ਮੁੰਡੇ ਉੱਠ ਰਹੇ, ਉਹਨਾਂ ਨੂੰ ਪੈਸੇ ਦੇਣੇ ਨਹੀਂ। ਇਹਨਾਂ ਤਾਂ ਸਟਾਰ ਸੱਦ ਕੇ ਸਟਾਰਾਂ ਨੂੰ ਉਹਨਾਂ ਨੇ ਰੋਜ਼ ਪੈਸੇ ਕਮਾਉਂਦੇ ਆ, ਉਹਨਾਂ ਨੂੰ ਫੇਰ ਦੇਣੇ ਆ।
ਬਾਈ ਇੱਕ ਸਟਾਰ ਦੇ ਖਰਚੇ 'ਚ ਦਸ ਟੀਮਾਂ ਨਜਿੱਠ ਸਕਦੇ ਨੇ ਉਹ।
ਹਾਂ,
ਵੀ ਉਹ ਤੁਸੀਂ ਜਿੱਥੇ ਤੁਸੀਂ ਐਡਾ ਟੂਰਨਾਮੈਂਟ ਕਰਾ ਇੰਨੇ ਖਰਚੇ ਕਰਨੇ ਨੇ, ਉਹ ਨਵੇਂ ਬੱਚਿਆਂ ਵਾਸਤੇ ਹੀ ਦੇਖੋ।
ਨਵੇਂ ਬੱਚਿਆਂ ਨੂੰ ਕਰ ਸਕਦੇ ਹਾਂ ਆਪਾਂ, ਦੇ ਸਕਦੇ ਹਾਂ, ਨਵੇਂ ਬੱਚਿਆਂ ਨੂੰ ਕਰ ਸਕਦੇ ਹਾਂ।
ਹਾਂ ਹਾਂ
ਫਿਰ ਉਹ ਇਹਨਾਂ ਦਾ ਵੀ ਕੋਈ ਕਸੂਰ ਨਹੀਂ। ਮੈਂ ਇੱਕ ਨੂੰ ਹੋਰ ਦੱਸਦਾ ਭਰਾਵਾ, ਬਹੁਤ ਕੁਝ ਚੱਲ ਰਿਹਾ kabaddi ਵਿੱਚ। ਉੱਦਣ ਹੁਣ ਮੈਚ ਹੋਇਆ ਨਾਭੇ, ਨਾਭੇ ਪੰਜਾਬ ਫੈਡਰੇਸ਼ਨ ਦੇ ਮੈਚ ਹੋਇਆ, ਅੱਧੇ ਅੱਧੇ ਪੁਆਇੰਟ ਜਿੱਤ ਹਾਰ ਹੋਈ ਆ, ਇੰਨੇ ਜਾਣੀ ਵਧੀਆ ਮੈਚ ਹੋਏ। ਕਿਸੇ ਪੇਜ ਵਾਲੇ ਨੇ ਨਹੀਂ ਪਾਇਆ ਵੀ ਉੱਥੇ ਵਧੀਆ ਮੈਚ ਹੋਇਆ ਯਾਰ, ਫੈਡਰੇਸ਼ਨ ਨੂੰ ਮੈਚ ਦੇਣੇ ਚਾਹੀਦੇ ਆ, ਹੈ ਨਾ। ਵੀ ਚਲੋ ਜੇ ਫੈਡਰੇਸ਼ਨ ਨੂੰ ਮੈਚ ਮੈਚ ਮਿਲਣਗੇ ਤਾਂ ਨਵੇਂ ਮੁੰਡੇ ਜਿਹੜੇ ਨੇ ਉਹ ਖੇ ਉਹੀ ਖੇਡਣਗੇ ਉੱਥੇ, ਫੈਡਰੇਸ਼ਨ ਤਾਂ ਖੇਡਣ ਰਹੇ, ਉਹ ਤਾਂ ਹੁਣ ਪੁਰਾਣੇ ਨੇ ਵਿਚਾਰੇ, ਹੈ ਨਾ।
ਹੂੰ
ਉਹਨਾਂ ਤੱਕ ਉਹਨਾਂ ਨੂੰ ਪਲੇਟਫਾਰਮ ਦੇਤਾ ਵੀ ਭਾਈ ਇੱਥੇ ਸਾਨੂੰ ਟੂਰਨਾਮੈਂਟ ਉਹਨਾਂ ਨੂੰ ਜਾਣਗੇ ਦਓਗੇ ਜੇ, ਫੇਰ ਉਹ ਪਲੇਅਰ ਨੂੰ ਖਿਡਾ ਸਕਦੇ ਆ, ਠੀਕ ਆ। ਉਹਨਾਂ ਦਾ ਡਿਸਿਪਲਿਨ ਆ ਯਾਰ, ਸਾਢੇ ਛੇ ਵਜੇ ਇੰਨੀ ਖੁਸ਼ੀ, ਫਾਈਨਲ ਮੈਚ ਹੋ ਗਿਆ ਉਦੋਂ ਮੈਂ।
ਬਹੁਤ ਵਧੀਆ ਹੋਇਆ ਉਹਦੇ, ਮੈਂ ਵੀ ਦੇਖੇ ਨੇ ਮੈਚ, ਉਹ ਵਧੀਆ ਹੋਇਆ, ਹੋਣਾ ਵੀ ਇੱਦਾਂ ਹੀ ਚਾਹੀਦਾ, ਇੱਦਾਂ ਹੀ ਚਾਹੀਦਾ।
ਹਾਂ ਹਾਂ, ਹੂੰ ਇੱਦਾਂ ਹੀ ਚਾਹੀਦਾ।
ਹੁਣ ਉਹ ਟੂਰਨਾਮੈਂਟ ਖੇਡ ਕੇ ਦਸ ਵਜੇ ਨੂੰ ਘਰੇ ਚਲੇ ਜਾਣਗੇ, ਜਾ ਕੇ ਸੌਂ ਲੈਣਗੇ, ਦੂਏ ਦਿਨ ਫੇਰ ਖੇਡ ਲੈਣਗੇ।
ਹੂੰ ਫੇਰ ਖੇਡ ਲੈਣ, ਖੁਰਾਕ ਖਾ ਲੈਣਗੇ
ਹੁਣ ਜੇ ਜਿਹੜਾ ਬਾਰਾਂ ਇੱਕ ਵਜੇ ਵਿਹਲਾ ਹੋਇਆ, ਉੱਤੇ ਦੀ ਸੁੰਨ ਪੈਂਦਾ, ਉਹਨੇ ਘਰ ਪਹੁੰਚਣਾ ਚਾਰ ਵਜੇ, ਪੰਜ ਵਜੇ ਪਹੁੰਚੂ, ਦੂਆ ਸਾਰਾ ਦਿਨ ਨਾ ਉਹ ਮਿਹਨਤ ਜੋਗਾ ਨਾ ਉਹ ਖੇਡਣ ਜੋਗਾ, ਉਹਦੇ ਦੋਏ ਦਿਨ ਖਰਾਬ, ਮੈਚ ਇੱਕ ਖੇਡਿਆ, ਦਿਨ ਦੋ ਖਰਾਬ।
ਥੋੜ੍ਹੇ ਖੇਡਣ ਜੋਗਾ। ਨਾਲੇ ਚਾਰ ਪੰਜ ਤਰੀਕ ਨੂੰ ਥੋੜ੍ਹੇ ਦਿਨ ਪਹਿਲਾਂ ਮੈਂ ਇੱਕ ਦਿਨ ਵੀਡੀਓ ਚੱਲੇ, ਸਵੇਰੇ ਸਾਢੇ ਤਿੰਨ ਵਜੇ ਕੁਆਟਰ ਫਾਈਨਲ ਮੈਚ ਚੱਲਦੇ ਸੀਗੇ।
ਮਾੜੀ ਗੱਲ।
ਉਹ ਵੀਡੀਓ ਸਾਰਿਆਂ ਨੇ ਦੇਖੀ ਹੋਣੀ ਆ।
ਮੈਂ ਵੀ ਦੇਖਿਆ, ਇੱਕ ਕਹਿੰਦੇ ਵੀ ਸੱਤ ਵਜੇ ਸੱਤ ਵਜੇ ਸਵੇਰੇ।
ਹਾਂ, ਉਹ ਘਾਣ ਹੋ ਰਿਹਾ, kabaddi ਨਹੀਂ ਨਾ ਤਾਂ ਦਰਸ਼ਕ ਨੇ ਉੱਥੇ।
ਇਹ ਤੁਸੀਂ ਆ ਸੰਗਰੂਰ ਲੰਘ ਜਾਓ, ਉਹਦੇ ਪਰਲੇ ਪਾਸੇ ਪਤਾ ਨਹੀਂ ਲੋਕਾਂ ਨੂੰ ਕੀ ਇਹ ਮਾੜੀ ਆਦਤ ਪਈ ਹੈ, ਉਹ ਕਹਿੰਦੇ ਵੀ ਰਾਤ ਨੂੰ ਹੀ ਕਰਾਓ।
ਹੂੰ ਕੀ ਹੋਇਆ? ਹਾਂ ਹਾਂ, ਹੂੰ ਰਾਤ ਨੂੰ ਵੀ ਕਰਾਓ ਕੰਬਾਈਨਾਂ ਜਾਂ ਇਹ ਕੋਈ, ਚਲੋ ਮੈਂ ਨਹੀਂ ਕਹਿੰਦਾ ਰੱਖੋ ਪ੍ਰਾਈਜ਼ ਆ, ਪ੍ਰਾਈਜ਼ ਵੀ ਰੱਖੋ,
ਨਹੀਂ ਤੁਸੀਂ ਨਾਈਟ ਤੁਸੀਂ ਕਰਾਉਣਾ ਨਾਈਟ ਕਰਾ ਦਿਓ, ਗਰਮੀਆਂ 'ਚ ਨਾਈਟ ਕਰਾ ਲਿਆ ਕਰੋ, ਗਰਮੀ ਵੱਧ ਹੁੰਦੀ ਆ, ਉੱਥੇ ਨਾਈਟ ਕਰਾ ਲਓ, ਆਲਾ ਸ਼ਾਮ ਨੂੰ ਪਹੁੰਚੂ, ਦਿਨੇ ਦਾ ਕਮ ਸੇ ਕਮ ਉਹ ਆਪਣਾ ਸਾਰੇ ਨੋਰਮਲ ਰਹੂਗਾ।
ਨਾਈਟ ਕਰਾ ਲਓ, ਉਦੋਂ ਨਾਈਟ ਕਰਾ ਲਓ। ਹੂੰ ਹੂੰ ਇਹ ਰਹੂਗਾ। ਹਾਂ,
ਹੁਣ ਤੁਸੀਂ ਸਵੇਰ ਤੋਂ ਸੱਦ ਲਿਆ, ਉਹਦੇ ਤੁਸੀਂ ਸ਼ਾਮ ਨੂੰ ਮੈਚ ਸ਼ੁਰੂ ਕਰਾਏ ਨੇ, ਸਵੇਰਾ ਕਰਤਾ ਦੂਏ ਦਿਨ।
ਸਵੇਰਾ ਕਰਤਾ। ਹੁਣ ਉਹੀ ਪਲੇਅਰ ਨੇ ਜਦੋਂ ਫੈਡਰੇਸ਼ਨ ਚਲੇ ਗਏ, ਹੁਣ ਨਵੇਂ ਮੁੰਡੇ ਹੀ ਨੇ ਪਿੰਡ ਬਾਰ ਵਾਲੇ, ਜਿਹੜੇ ਵਧੀਆ ਮੁੰਡੇ ਉਹੀ ਫੈਡਰੇਸ਼ਨ 'ਚ ਗਏ ਨੇ, ਜਿਹੜੇ ਆਲ ਓਪਨ ਖੇਡਦੇ ਉਹੀ ਫੈਡਰੇਸ਼ਨ 'ਚ ਗਏ ਨੇ।
ਸਿਰਫ ਇੱਕ ਡਿਸਿਪਲਿਨ ਮਿਲ ਗਿਆ ਉਹਨਾਂ ਨੂੰ।
ਬਾਈ ਚਲੋ ਵਧੀਆ।
ਇਨ ਟਾਈਮ ਕਿਸੇ ਨੂੰ ਆਵਾਜ਼ ਨਹੀਂ ਮਾਰਨੀ ਪਈ, ਸਾਰੀਆਂ ਟੀਮਾਂ ਸਹੀ ਟਾਈਮ ਤੇ ਗਰਾਊਂਡ 'ਚ ਆਉਂਦੀਆਂ ਰਹੀਆਂ।
ਇਹ ਇਹ ਨਾ ਛੋਟੇ ਪੱਧਰ ਦੇ ਸੁਧਾਰ ਨੇ, ਵੱਡੇ ਪੱਧਰ ਦੇ ਸੁਧਾਰਾਂ ਦੀ ਵੀ ਲੋੜ ਆ।
ਹਾਂ ਹਾਂ
ਜਿਵੇਂ ਹੁਣ ਅਕੈਡਮੀਆਂ ਖੇਡ ਰਹੀਆਂ ਨੇ, ਹਨਾ, ਜਿਵੇਂ ਇਹ ਇਹ ਚਾਹੀਦਾ, ਇਹਦੀ ਸੁਧਾਰ ਇਹ ਚਾਹੀਦਾ ਵੀ ਜਿਵੇਂ ਹੁਣ ਆਪਣੇ ਏਰੀਏ 'ਚੋਂ ਤਿੰਨ ਚਾਰ ਟੀਮਾਂ ਖੇਡਦੀਆਂ ਨੇ, ਏਰੀਆ ਵੀ ਕਾਹਨੂੰ ਆਪਾਂ ਐਂ ਕਹਿ ਸਕਦੇ ਵੀ ਚੰਡੀਗੜ੍ਹ ਤੋਂ ਲੈ ਕੇ ਮੋਗੇ ਤੱਕ ਜੇ ਅੱਠ ਟੀਮਾਂ ਬਣਦੀਆਂ ਨੇ ਤਾਂ ਉਹ ਜ਼ਿਲ੍ਹਿਆਂ ਦੇ ਨਾਂ 'ਤੇ ਖਿਡਾ ਲਓ।
ਹਾਂ ਹੂੰ ਹੂੰ ਜ਼ਿਲ੍ਹਿਆਂ ਨੂੰ ਤੇ ਖੜਾ ਲਓ,
ਤੁਸੀਂ ਜ਼ਿਲ੍ਹਿਆਂ ਦੇ ਸਪਾਂਸਰ ਲੱਭ ਲਓ ਇਕੱਲੇ ਇਕੱਲੇ ਜ਼ਿਲ੍ਹੇ ਨੂੰ।
ਹਾਂ, ਹਰੇਕ ਜ਼ਿਲ੍ਹੇ ਦੇ ਵਿੱਚ। ਹਾਂ
ਬਾਹਰਲੇ ਹੁਣ ਮਤਲਬ ਲੁਧਿਆਣੇ ਦੇ ਨਾਂ 'ਤੇ ਟੀਮ ਖੇਡਦੀ ਹੈ, ਲੁਧਿਆਣੇ ਦੇ ਇੰਗਲੈਂਡ ਕੈਨੇਡਾ ਤੋਂ ਵੀਹ ਸਪਾਂਸਰ ਮਿਲ ਜਾਣਗੇ। ਜਿਹੜੀ ਟੀਮ ਤੁਸੀਂ ਹਰ ਸਾਲ ਪਲੇਅਰ ਜਿੰਨੇ ਤੁਹਾਡੇ ਕੋਲ ਖੇਡ ਰਹੇ ਇਹਨਾਂ ਦੀ ਗ੍ਰੇਡੇਸ਼ਨ ਕਰੋ।
ਹਾਂ ਹਾਂ
ਏ ਗ੍ਰੇਡ ਵਾਲਿਆਂ ਨੂੰ ਉਹਨਾਂ ਉਹ ਸਪਾਂਸਰਾਂ ਤੋਂ ਰਾਹੀਂ ਉਹਨਾਂ ਨੂੰ ਲੱਖ ਦੋ ਲੱਖ ਰੁਪਈਆ ਉਹਨਾਂ ਦਾ ਹੋਵੇ, ਬੀ ਗ੍ਰੇਡ ਵਾਲਿਆਂ ਦਾ ਹੋਵੇ, ਸੀ ਵਾਲਿਆਂ ਦਾ ਹੋਵੇ, ਉਹ ਪਲੇਅਰ ਵੀ ਤਾਂ ਖੜਨਗੇ ਅਕੈਡਮੀਆਂ ਕੋਲੇ।
ਹਾਂ ਹਾਂ ਹੂੰ
ਦੂਜੀ ਗੱਲ, ਦਰਸ਼ਕਾਂ ਨੂੰ ਨਵੀਂ ਚੀਜ਼ ਦੇਖਣ ਨੂੰ ਮਿਲੂਗੀ।
ਹੂੰ
ਤੀਜਾ, ਉਤਸ਼ਾਹ ਜਾਂ ਵਧਣਾ ਪਲੇਅਰ ਨੂੰ, ਕੋਈ ਖਰਚਾ ਜੇਬ 'ਚ ਪੈਂਦਾ ਨਾ, ਉਹਨੂੰ ਵੀ ਉਤਸ਼ਾਹ ਹੋਣਾ, ਉਹ ਵੀ ਪਿੰਡ ਬਾਰ ਨੂੰ ਜਾਣ ਤੋਂ ਪਹਿਲਾਂ ਅਕੈਡਮੀ ਬਾਰੇ ਸੋਚੇ ਵੀ ਮੈਨੂੰ ਮੇਰੀ ਜੇਬ 'ਚ ਚੱਲ ਜੇ ਹੋਰ ਨਹੀਂ ਖੁਰਾਕ ਹੀ ਪਊਗੀ, ਹੋਰ ਤਾਂ ਤੁਸੀਂ ਕਹੋ ਲੱਖ ਦੋ ਲੱਖ ਰੁਪਈਆ ਦਾ ਕੁਛ ਨਹੀਂ ਆਉਂਦਾ ਬਾਈ।
ਕੈਡੀ ਵਾਰ ਸੋਚੂਗਾ, ਚਾਰ ਪੈਸੇ ਪੈਂਦੇ ਯਾਰ, ਆਉਂਦਾ ਹੀ ਆ ਪੈਸਾ।
ਅੱਜ ਅੱਜ ਦੀ ਤਰੀਕ ਜ਼ਿੰਦਗੀ ਨਹੀਂ ਲੰਘਦੀ, ਛੇ ਮਹੀਨੇ ਨਹੀਂ ਲੰਘਾ ਹੁੰਦੇ ਇੱਕ ਪਰਿਵਾਰ ਦੇ ਨਾ।
ਹਾਂ, ਕੁਛ ਨਹੀਂ ਆਉਂਦਾ, ਨਹੀਂ ਲੰਘਦੀ, ਨਹੀਂ ਲੰਘਦੇ। ਪਲੇਅਰਾਂ ਦਾ ਖਰਚ ਖਰਚੇ ਹੀ ਬਹੁਤ ਨੇ।
ਹਾਂ, ਪਲੇਅਰ ਦਾ ਇੰਨਾ ਖਰਚਾ ਵੀ ਕਮ ਸੇ ਕਮ ਉਹਨੂੰ ਇਹ ਤਾਂ ਹੌਸਲਾ ਹੋ ਜੂ ਮੈਨੂੰ ਖੁਰਾਕ ਮਿਲਦੀ ਆ, ਮੈਂ ਅਕੈਡਮੀ ਵਾਸਤੇ ਖੇਡੂੰਗਾ।
ਹੂੰ ਚਲ ਆਪਾਂ ਹੁਣ ਇਹ ਤਾਂ ਵੱਡੇ ਪਲੇਅਰਾਂ ਦੀ ਗੱਲ ਤਾਂ ਆਪਾਂ ਕਰੀ ਜਾਂਦੇ ਹਾਂ। ਇਹ ਤਾਂ ਹੁਣ ਵੱਡੇ ਦਾ ਜਿਹੜੇ ਬਾਹਲੇ ਵੱਡੇ ਨੇ, ਚਲੋ ਉਹਨਾਂ ਦਾ ਸੈੱਟ ਆ ਕੰਮ, ਉਹ ਤਾਂ ਬਾਹਰ ਵੀ ਖੇਡਦੇ ਆ, ਸੈੱਟ ਆ ਕੰਮ।
ਜਿਹੜੇ ਬਾਹਰ ਖੇਡਦੇ ਸੈੱਟ ਆ ਬਾਈ, ਜਿਹੜੇ ਤੁਸੀਂ ਉਹਨਾਂ ਦੀ ਜਗ੍ਹਾ 'ਤੇ ਆਉਣ ਵਾਲਿਆਂ ਨੇ ਜਗ੍ਹਾ ਲੈਣੀ ਆ ਉਹ।
ਹਾਂ, ਉਹਨਾਂ ਬਾਰੇ ਗੱਲ ਕਰਦੇ ਹਾਂ ਆਪਾਂ।
ਹਾਂ,
ਜਿਹੜੇ ਜਿਹੜੇ ਨਵੇਂ ਪਲੇਅਰ ਨੇ, ਚਲੋ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਦੀ ਗੱਲ ਕਰਨੀ ਹੈ ਜ਼ਿਆਦਾ, ਆਪਾਂ ਉਹਨਾਂ ਬਾਰੇ ਸੋਚਣਾ। ਕਿਉਂਕਿ ਜਿਹੜੇ ਬਾਹਰ ਖੇਡਦੇ ਨੇ ਨਾ, ਉਹਨਾਂ ਦਾ ਯਾਰ ਐਂ ਆ ਵੀ ਉਹਨਾਂ ਦਾ ਰੁਜ਼ਗਾਰ ਚੱਲੀ ਜਾਂਦਾ ਹਨਾ। ਜਿਹੜੇ ਵਿਚਾਰੇ ਨਵੇਂ ਨੇ ਜਿਹੜੇ, ਹਾਂ, ਉਹਨਾਂ ਦੀ ਗੱਲ ਕਰਦੇ ਹਾਂ।
ਹੂੰ, ਉਹ ਤਾਂ ਚਲੋ ਲੈਵਲ 'ਤੇ ਪਹੁੰਚ ਗਏ ਕਿਤੇ, ਉਹਨਾਂ ਦੀ ਜ਼ਿੰਦਗੀ ਸੈੱਟ ਆ
ਥੋੜ੍ਹੇ ਜਿਹਾ ਵੀ ਯਾਰ ਚੁਸਤ ਚਲਾਕ, ਅੱਗੇ ਤਾਂ ਬਾਹਲੇ ਭੋਲੇ ਪਲੇਅਰ ਸੀ, ਹੁਣ ਬਾਹਲੇ ਚੁਸਤ ਹੋ ਗਏ ਵੀਰੇ ਪਲੇਅਰ। ਕਹਿੰਦੇ ਕੁਛ ਨੇ ਹੁੰਦਾ ਕੁਛ ਆ। ਜੇ ਮੈਂ ਇੱਕ ਗੱਲ ਕਹਿਣਾ, ਆਪਾਂ ਜੇ ਇੱਕ ਬੰਦੇ ਦੇ ਬਣ ਕੇ ਰਹਾਂਗੇ ਨਾ, ਤਾਂ ਕੁਛ ਨਾ ਕੁਛ ਬੰਦਾ ਪਾ ਜਾਂਦਾ ਰੈਂਪੀ।
ਬਾਈ। ਇੱਕ ਹੋਰ ਵੀ ਮੈਂ ਤੁਹਾਨੂੰ ਦੱਸਦਾ, ਇੱਕ ਸਾਰੀ ਪਾਸੇ ਇੱਕੋ ਹੀ ਹਾਲ ਆ।
ਹਾਂ ਹੂੰ
ਜੇ ਆ ਤੁਸੀਂ ਪਲੇਅਰਾਂ ਨੂੰ ਕਹਿੰਦੇ ਹੋ ਵੀ ਪਲੇਅਰ ਬਹੁਤ ਤੇਜ਼ ਨੇ, ਪਲੇਅਰ ਹੈਰਾਨ ਕਰਦੇ ਨੇ, ਮੰਨ ਲਓ ਤੁਸੀਂ ਇਹ ਗੱਲ ਕਹਿੰਦੇ ਹੋ।
ਹੂੰ ਹੂੰ ਹੂੰ
ਹੁਣ ਮੈਂ ਤੇਰੇ ਵਾਸਤੇ ਖੇਡਣ ਖੇਡਣ ਲੱਗ ਲੱਗ ਜਾਂਦਾ, ਮੇਰੀ ਮੇਰਾ ਕੋਈ ਭਵਿੱਖ ਨਹੀਂ ਹੈਗਾ, ਪਤਾ ਨਹੀਂ ਮੇਰਾ ਕੋਈ ਅੱਜ ਦਾ ਖਰਚਾ ਨਹੀਂ ਮੈਨੂੰ ਮਿਲ ਰਿਹਾ, ਮੈਂ ਸਾਲ ਖੁਰਾਕ ਵੀ ਖਾਣੀ ਹੈ, ਮਿਹਨਤ ਵੀ ਕਰਨੀ ਹੈ, ਯਾਰ ਸਰੀਰ ਟੁੱਟਦਾ, ਆਪਦਾ ਅੰਦਰ ਪਾੜ ਕੇ ਵਾਲਾ ਮਿਹਨਤ ਕਰਦਾ ਨਾ।
ਹਾਂ ਹੂੰ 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 ਹੂੰ
ਹੁਣ ਤੂੰ ਮੈਨੂੰ ਖਿਡਾ ਰਿਹਾ, ਭਵਿੱਖ ਮੈਨੂੰ ਕੋਈ ਦਿਖ ਹੀ ਨਹੀਂ ਰਿਹਾ, ਮੈਂ ਹੁਣ ਕਿੰਨਾ ਕੁ ਚਿਰ ਬੰਨਿਆ ਰਹੂੰਗਾ?
ਉਹ ਉਹ ਤਾਂ ਉਹ ਮੈਂ ਅੱਗੇ ਲੱਗਾ ਸਮਝਦਾ ਵੀ ਉਹ ਜਿਹੜਾ ਸਾਇੰਸ ਨੂੰ ਕਰਾਉਂਦੇ ਆਪਾਂ,
ਹਾਂ ਵੀ ਹਾਂ, ਉਹ ਉਹ ਵੀ ਮਾੜੀ ਗੱਲ।
ਉਹ ਸਾਇਨ ਵਾਲੀ ਵੀ ਉਹੀ ਚੱਲ ਇੰਨਾ ਵੀ ਬੰਦੇ ਨੂੰ ਹੀ ਉਹ ਕਰਕੇ ਰੱਖਣਾ।
ਹੁਣ ਲੀਗ ਜਿੱਦਣ ਤੋਂ ਆਹ ਤੁਸੀਂ ਕ੍ਰਿਕਟ ਲੀਗ ਦੇਖਦੇ ਨੇ, ਸਾਰੀ ਦੇਖਦੇ ਨੇ ਨਾ, ਜਦੋਂ ਕ੍ਰਿਕਟ ਲੀਗ ਹੋਣ ਲੱਗੀ ਆ, ਜਿਹੜੀ ਕ੍ਰਿਕਟ ਦਾ ਮਤਲਬ ਲੋਕਾਂ ਦੇ ਵਿੱਚ ਉਤਸ਼ਾਹ ਜਾਂ ਉਹਦਾ ਲੈਵਲ ਆ, ਉਹ ਅੱਗੇ ਨਾਲੋਂ ਤਿੰਨ ਗੁਣਾ ਵੱਧ ਗਿਆ।
ਹਾਂ ਹੂੰ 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 ਵੱਧ ਗਿਆ ਨਾ, ਉਹਨਾਂ ਨੇ ਕੁਛ ਕੀਤਾ ਕ੍ਰਿਕਟ 'ਚ ਉਹਨਾਂ ਨੇ।
ਠੀਕ ਹੈ ਜੀ। ਹਾਂ, ਉਹ ਉਹ ਕੀਤਾ ਕੀ ਆ, ਉਹ ਕ੍ਰਿਕਟ ਵਾਲੇ ਖੇਡਣ ਵਾਲਿਆਂ ਨੇ ਥੋੜ੍ਹਾ ਕਰਿਆ, ਹਾਂ ਖੇਡਣ ਵਾਲਿਆਂ ਨੇ ਨਹੀਂ ਉਹ ਕਰਿਆ, ਉਹ ਖਿਡਾਉਣੇ ਵਾਲਿਆਂ ਨੇ ਕਰਿਆ ਬਾਈ।
ਡਿਸਿਪਲਨ, ਮੇਨ ਤਾਂ ਗੱਲ ਡਿਸਿਪਲਨ ਯਾਰ, ਜਿਹੜੀ ਗੱਲ ਹੁੰਦੀ। ਹੂੰ ਕਰਿਆ, ਹਾਂ, ਉਹਨਾਂ ਨੇ ਪਲੇਟਫਾਰਮ ਦਿੱਤਾ
ਹਾਂ ਇਹ ਹਾਂ ਆ ਜਿਵੇਂ ਹੁਣ ਆਪਾਂ ਫੈਡਰੇਸ਼ਨਾਂ ਚੱਲਦੀਆਂ ਨੇ, ਇਹ ਇਹਨੂੰ ਸੁਧਾਰ ਦੇ ਸਕਦੇ ਨੇ ਫੈਡਰੇਸ਼ਨਾਂ।
ਸੁਧਾਰ ਦੇ। ਹਾਂ, ਵੱਧ ਤੋਂ ਵੱਧ ਇਹੀ ਕਰ ਸਕਦੇ ਨੇ।
ਹਾਂ, ਬਾਕੀ ਦੂਜੇ ਇੱਕ ਹੋਰ ਲੀਗ ਹੋਣ ਲੱਗੀ ਆ ਜ਼ਿਲ੍ਹਿਆਂ ਦੀ, ਆਪਣੇ ਹੋ ਰਹੀ ਆ, ਇੱਧਰ ਹੋ ਰਹੀ ਆ, ਆਪਣੇ ਚੰਡੀਗੜ੍ਹ ਸਾਈਡ ਹੋ ਰਹੀ ਆ।
ਹੂੰ ਹਾਂ, ਇਹ ਜ- ਜਿਹੜੇ ਪਿੰਡ ਵਾਲੇ ਮੁੰਡੇ ਨੇ, ਉਹਨਾਂ ਨੂੰ ਪਲੇਟਫਾਰਮ ਮਿਲ ਰਿਹਾ, ਜਿਹੜੇ ਥੱਲੇ ਉੱਠ ਰਹੇ ਨੇ।
ਹਾਂ ਇਹ ਹਾਂ ਇੱਕੀ ਸਾਲਾਂ ਦੀ ਹੋ ਰਹੀ ਆ।
ਹਾਂ, ਬਹੁਤ ਵਧੀਆ ਕੰਮ ਹੋ ਰਹੇ ਨੇ ਯਾਰ, ਬਹੁਤ ਵਧੀਆ ਕੰਮ ਹੋ ਰਹੇ ਨੇ।
ਜਿਹੜੀਆਂ ਇਹ ਲੀਗਾਂ ਹੋ ਰਹੀਆਂ, ਹਾਂ ਇਹ ਵਧੀਆ ਹੋ ਰਹੀਆਂ ਨੇ, ਇਹ ਇਹਨੂੰ ਹੋਰ ਵੀ ਸੁਧਾਰ ਦੇ ਸਕਦੇ ਨੇ।
ਜਾਂ ਬੰਦੇ ਜੁੜਨ ਨਾਲ, ਜਿਵੇਂ ਹੁਣ ਛੋਟੀ ਲੀਗ ਹੋ ਰਹੀ ਹੈ ਜਿਹੜੀ ਜਿਹੜੀ ਆਹ ਆਪਾਂ ਛੋ- ਆਪਣੇ ਮਲੇਰਕੋਟਲਾ ਲੁਧਿਆਣਾ ਲੀਗ ਹੋ ਰਹੀ ਆ, ਬੰਦੇ ਜੁੜਨ ਨਾਲ, ਟੂਰਨਾਮੈਂਟ ਮਿਲਣ ਨਾ, ਫੇਰ ਗੱਲ ਆ।
ਆਓ ਚਲੋ ਟੂਰਨਾਮੈਂਟ ਮਿਲਣ ਲੱਗ ਗਏ ਇਹਨਾਂ ਨੂੰ, ਮਿਲ ਮਿਲਦੇ ਨੇ ਸਭ ਨੂੰ।
ਇਹਨਾਂ ਨੂੰ ਤਾਂ ਮਹਾਂ ਮਿਲਦੇ ਆ ਮਿਲਦੇ।
ਇਹਦੇ ਵਿੱਚ ਇਹ ਨਹੀਂ, ਇਹ ਜਿਵੇਂ ਕਿ ਕੌਡੀ ਨੂੰ ਮੰਨ ਲਾ ਕਰ ਚਾਹੇ ਦੋ ਜ਼ਿਲ੍ਹਿਆਂ ਦੀ ਆ, ਉਹਨਾਂ ਦੇ ਕਮ ਸੇ ਕਮ ਉਹ ਕੁਛ ਤਾਂ ਦੇ ਰਹੇ ਨੇ, ਉਹ ਉਹਨੂੰ ਹੋਰ ਵਧੀਆ ਕਰ ਸਕਦੇ ਨੇ।
ਹੂੰ ਕੁਛ ਤਾਂ ਦੇ ਰਹੇ ਨੇ, ਹਾਂ।
ਇਸੇ ਤਰ੍ਹਾਂ ਜਿਹੜੀਆਂ ਫੈਡਰੇਸ਼ਨਾਂ ਨੇ ਇਹ ਕੌਡੀ ਦੇ ਵਿੱਚ ਨਵਾਂ ਕੁਛ ਲਿਆ ਸਕਦੇ ਨੇ, ਵਧੀਆ ਲਿਆ ਸਕਦੇ ਨੇ।
ਹਾਂ, ਲਿਆ ਸਕਦੀਆਂ ਨੇ, ਲਿਆ ਸਕਦੀਆਂ ਨੇ।
ਇਹ ਮ- ਬੰਦੇ ਦੀ ਚਾਹਨਾ 'ਤੇ ਡਿਪੈਂਡ ਕਰਦਾ ਔਰ ਉਹ ਕਿੰਨਾ ਸੋਚਦਾ। ਜਿਹੜਾ
ਜਿਹੜੇ ਜਿਹੜੀ ਹੁਣ ਮੈਂ ਆਪਾਂ ਕਹਿੰਦੇ ਫੈਡਰੇਸ਼ਨਾਂ ਬਹੁਤ ਹੋ ਗਈਆਂ, ਪਲੇਅਰ ਵੀ ਯਾਰ ਬਹੁਤ ਹੋ ਗਏ, ਹਨਾ।
ਪਲੇਅਰ ਬਹੁਤ ਆ। ਆਹ ਦੋ ਸਾਲ ਦੇ ਵਿੱਚ ਮੈਂ ਇੱਕ ਦਿਨ ਆ ਚੰਡੀਗੜ੍ਹ ਸਾਈਡ ਮੈਚ 'ਤੇ ਗਿਆ, ਜਿਸ ਦਿਨ ਮੀਟਿੰਗ ਤੋਂ ਆਪਾਂ ਗਏ ਸੀ, ਉਹ ਦਿਨ ਮੈਂ ਉੱਥੇ ਦੇਖਿਆ ਘੱਟ ਤੋਂ ਘੱਟ ਦਸ ਬਾਰਾਂ ਨਵੀਆਂ ਟੀਮਾਂ, ਵਧੀਆ ਸਿਹਤ ਮੁੰਡਿਆਂ ਦੇ ਪੂਰੇ ਐਨ ਭੱਜ ਐ ਸਪੀਡ ਵੀ ਪੂਰੀ, ਖੇਡ ਵੀ ਸੋਹਣੀ, ਵੀ ਇਹ ਲੀਗਾਂ ਨੇ ਵਧੀਆ ਦਿੱਤੇ ਨੇ ਪਲੇਅਰ।
ਹੂੰ ਹਾਂ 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 ਵਧੀਆ, ਹਾਂ। ਹੂੰ
ਇਹ ਹੇਠਲੇ ਪੱਧਰ ਤੋਂ ਤਾਂ ਤੁਸੀਂ ਜ਼ਮੀਨੀ ਪੱਧਰ ਤੋਂ ਤਾਂ ਇਹ ਸੈੱਟ ਆ ਕੰਮ ਜੋ ਚੱਲਿਆ, ਪਰ ਹੁਣ ਇਹ ਜਿਹੜੇ ਇਹਨਾਂ 'ਚੋਂ ਪਲੇਅਰ ਬਣਨਗੇ ਵਧੀਆ ਲੈਵਲ ਦੇ, ਉਹਨਾਂ ਨੂੰ ਜਿਹੜਾ ਪਲੇਟਫਾਰਮ ਦੇਣਾ ਅਤੇ ਉਹਨਾਂ ਦੇ ਆਉਣ ਮਾੜਾ ਮੋਟਾ ਬਾਹਲਾ ਨਹੀਂ, ਕਮ ਸੇ ਕਮ ਉਨਾ ਚਿਰ ਤਾਂ ਉਹਨਾਂ ਦੀ ਜੇਬ ਖਰਚ ਹੋਵੇ ਜਿੰਨਾ ਚਿਰ ਉਹ ਖੇਡ ਰਹੇ ਨੇ, ਤਾਂ ਫੈਡਰੇਸ਼ਨ ਦੇ ਨਾਲ ਕੋਈ ਜੁੜ ਕੇ ਖੜੂਗਾ, ਸਮਝ ਗਏ ਉਹਨਾਂ।
ਸੈੱਟ ਆ ਕੰਮ, ਹਾਂ, ਚੱਲੀ ਜਾਂਦਾ। ਹੂੰ ਹਾਂ, ਖੇਡ ਰਹੇ ਨੇ, ਹਾਂ। ਹਾਂ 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 ਨਹੀਂ, ਉਹ ਤਾਂ ਫੈਡਰੇਸ਼ਨ ਵਾਲੇ ਤਾਂ ਪਤਾ ਕੀ ਆ ਵੀ ਉਹ ਤਾਂ ਚੱਲ ਆਇਆ ਵੀ ਜਦੋਂ ਮੈਚ ਚੱਲਦੇ ਆ ਫੈਡਰੇਸ਼ਨ ਦੇ, ਜੇ ਫੈਡਰੇਸ਼ਨ ਨੂੰ ਮੈਚ ਮਿਲਣਗੇ, ਫਿਰ ਪਲੇਅਰਾਂ ਨੂੰ ਵੀ ਪੈਸੇ ਮਿਲਣਗੇ।
ਹਾਂ ਹਾਂ, ਫੈਡਰੇਸ਼ਨ ਨੂੰ ਮੈਚ ਬਈ ਤਾਂ ਮਿਲਣਗੇ ਜੇ ਫਿਰ ਲੋਕਾਂ ਨੂੰ ਉਹ 'ਚ ਇੰਟਰਸਟ ਜਗਾ ਜਾਗੂ।
ਹੁਣ ਜਿ- ਜਿੰਨੀਆਂ ਟੀਮਾਂ ਵੀ ਬਣਦੀਆਂ ਨੇ ਫੈਡਰੇਸ਼ਨ, ਉਹ ਭਾਈ ਪਲੇਅਰ ਊਂ ਵੀ ਪੈਸੇ ਹੁਣ ਲੈਂਦੇ ਆ ਹਰੇਕ ਟੀਮ।
ਲਗਭਗ ਲਗਭਗ ਜਿਹੜਾ ਚੰਗਾ ਪਲੇਅਰ ਆ ਤਾਂ ਪੈਸਿਆਂ 'ਤੇ ਹੀ ਖੇਡਦਾ, ਠੀਕ ਆ, ਉਹ ਤਾਂ ਖੇਡਦਾ ਹੀ ਖੇਡਦਾ ਪੈਸਿਆਂ 'ਤੇ।
ਹਾਂ, ਆ ਖੇਡਦਾ, ਹਾਂ।
ਰਹਿ ਰਹਿ ਕੌਣ ਗਿਆ?
ਹੂੰ ਹੂੰ
ਉਹ ਜਿਹੜੇ ਨੇ ਨਵੇਂ ਨੇ ਜਾਣਾ, ਰਹਿ ਤਾਂ ਉਸੇ ਨੇ ਜਾਣਾ।
ਨਹੀਂ, ਉਹ ਵੀ ਆਪਾਂ ਵੀ ਆ ਵੀ ਚੱਲ ਇੱਕ ਦੋ ਪਲੇਅਰ ਹਰੇਕ ਟੀਮ 'ਚ ਨਵੇਂ ਚਾਹੀਦੇ ਆ ਨੇ ਵੀ ਚੱਲ ਤਿੰਨ ਚਾਰ ਆਪਣੇ 'ਚ ਵੀ ਨਵੇਂ ਆਉਣਗੇ, ਹੋਰ ਵੀ ਟੀਮਾਂ ਨੂੰ ਬਹੁਤ ਨਵੇਂ ਹੈਗੇ ਆ ਪਲੇਅਰ।
ਹਾਂ, ਆਪਾਂ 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 ਜਿਹੜਾ ਨਵਾਂ ਪਲੇਅਰ ਜਾਂ ਉਹ ਨਵਿਆਂ ਵਾਸਤੇ ਹੀ ਕਹਿੰਦੇ ਆਪਾਂ ਵੀ ਨਵਿਆਂ ਵਾਸਤੇ ਵੀ ਕੋਈ ਰੂਲ ਹੋਣਾ ਚਾਹੀਦਾ ਵੀ ਕ- ਜਿ- ਉਹਦੇ ਵਾਸਤੇ ਮੈਂ ਇਹੀ ਹੱਲ ਦੱਸਦਾ ਵੀ ਤੁਸੀਂ ਜ਼ਿਲ੍ਹਿਆਂ ਦੇ ਨਾਂ 'ਤੇ ਟੀਮਾਂ ਖੜਾ ਲਓ ਅਤੇ ਜਿੰਨੇ ਕੈਨੇਡਾ, ਇੰਗਲੈਂਡ ਜਾਂ ਹੋਰ ਜਿੱਥੇ ਵੀ ਬੈਠੇ ਨੇ ਬੰਦੇ ਜਿਹੜੇ ਲੁਧਿਆਣੇ ਜ਼ਿਲ੍ਹੇ, ਉਹਨਾਂ ਕੋਲ ਵੀ ਸਪੋਂਸਰ ਕਰੋ ਤੁਸੀਂ, ਕਮ ਸੇ ਕਮ ਦੋ ਪਲੇਅਰ, ਇੱਕ ਪਲੇਅਰ ਲੈ ਦਿਓ।
ਹਾਂ। ਹੂੰ ਹਾਂ ਹੂੰ ਹਾਂ
ਇੱਥੇ ਕਿਹੜਾ ਉਹਨੂੰ ਵੀਹ ਲੱਖ ਰੁਪਏ ਦੇ ਕੇ ਖਰੀਦਣਾ, ਉਹਨੂੰ ਤਾਂ ਖੁਰਾਕ ਹੀ ਦੇਣੀ ਆ, ਵੀ ਦੋ ਪਲੇਅਰਾਂ ਜੋਗੀ ਤੁਸੀਂ ਖੁਰਾਕ ਦੇ ਦਿਓ।
ਹਾਂ ਹਾਂ ਖੁਰਾਕ ਹੀ ਦੇਣੀ ਆ, ਹਾਂ। ਹੂੰ
ਜ਼ਿਲ੍ਹਿਆਂ ਦੇ ਨਾਂ 'ਤੇ ਖੜਾਓ, ਬਥੇਰੇ ਬੈਠੇ ਨੇ ਖੁਰਾਕ ਦੇਣ ਵਾਲੇ। ਗੱਲ ਤਾਂ
ਇਹ ਲੰਬਾ ਥੋੜ੍ਹਾ ਜਿਹਾ ਸਿਸਟਮ ਚੱਲੂ ਹੋ ਤਾਂ ਜਾਊਗਾ, ਪਰ ਥੋੜ੍ਹਾ ਜਿਹਾ ਲੰਬਾ ਇਹ।
ਹੁਣ ਮੈਂ ਮੈਂ ਅਕੈਡਮੀ ਤੋਰ ਲੈਂਦਾ ਆ, ਮੈਂ ਖਿਡਾਈ ਵੀ ਆ ਦੋ ਸਾਲ, ਮੈਂ ਸਿੱਧ ਸਾਰ ਦੇ ਨਾਂ 'ਤੇ ਖਿਡਾ ਲੈਂਦਾ।
ਹੂੰ ਹੂੰ
ਹੁਣ ਸਿੱਧ ਸਾਰ ਨੂੰ ਜਗ੍ਹਾ ਨੂੰ ਜਾਣਨ ਵਾਲੇ ਆਲੇ ਦੁਆਲੇ ਪੰਜ ਸੱਤ ਪਿੰਡ ਨੇ, ਉਹਦੇ 'ਚ ਮੈਨੂੰ ਕਿੰਨੇ ਸਪੋਂਸਰ ਮਿਲ ਜਾਣਗੇ?
ਪੰਜ ਸੱਤ ਮਿੰਟ ਹੈਗੇ ਆ,
ਪੰਜ ਮਿਲ ਜਾਣਗੇ, ਦਸ ਮਿਲ। ਜਦ ਆਪਾਂ ਜ਼ਿਲ੍ਹੇ ਦੇ ਨਾਂ 'ਤੇ ਖਿਡਾਉਂਦੇ ਆ, ਜ਼ਿਲ੍ਹੇ ਦੇ ਤਾਂ ਅਨੇਕਾਂ ਖਿਡਾਰੀ ਉਹ ਖਿਡਾਰੀ ਉਹ ਨੇ ਜਿਹੜੇ ਬਾਹਰ ਪੱਕੇ ਹੋ ਗਏ।
ਹਰੇਕ ਪਿੰਡ ਦੇ ਵਿੱਚ ਹੈਗੇ ਆ।
ਹਾਂ, ਉਹ ਇੱਕ ਇੱਕ ਪਲੇਅਰ ਨੂੰ ਹੀ ਤੁਹਾਡੇ ਨੂੰ ਖੁ- ਖੁਰਾਕ ਦੇ ਸਕਦਾ।
ਨਹੀਂ, ਹੈਗੇ ਬੰਦੇ ਬਹੁਤ, ਐਨ ਆਰ I ਸਿਰ 'ਤੇ ਹੀ ਚੱਲਦਾ ਯਾਰ।
ਹਾਂ ਹਾਂ,
ਮੈਂ ਮੈਂ ਦੱਸਾਂ, ਪੰਜਾਬ ਹੁਣ ਆਪ ਤੈਨੂੰ ਪਤਾ ਹੀ ਆ ਵੀ ਕਿੰਨਾ ਕੁ ਇੱਥੇ ਕੰਮ ਆ ਪੰਜਾਬ 'ਚ, ਸਭ ਕੁਛ ਖੇਤੀ ਦਾ ਵੀ ਜਰਾ ਡਾਊਨ ਹੀ ਆ ਕੰਮ ਹੈ ਨਾ।
ਹਾਂ,
ਐਨ ਆਰ I ਸਿਰ 'ਤੇ ਸਭ ਕੁਝ ਚੱਲਦਾ। ਜੇ ਉਹ ਪੈਸਾ ਭੇਜ ਦੇਣਗੇ ਤਾਂ ਹੀ ਮੈਚ ਹੁੰਦੇ ਆ, ਉਹਨਾਂ ਸਿਰ 'ਤੇ ਸਭ ਕੁਝ ਚੱਲਦਾ kabaddi ਦਾ ਤਾਂ ਖਾਸ ਕਰਕੇ।
ਬਿਲਕੁਲ ਬਿਲਕੁਲ। ਮੈਂ ਮੇਰੀ ਤਾਂ ਫੈਡਰੇਸ਼ਨ ਨੂੰ ਇਹ ਬੇਨਤੀ ਹੈ ਵੀ ਤੁਸੀਂ ਜ਼ਿਲ੍ਹਿਆਂ ਦੇ ਨਾਂ 'ਤੇ ਟੀਮਾਂ ਰੱਖੋ ਅਤੇ ਲੋ ਆਮ ਲੋਕਾਂ ਨੂੰ ਇੰਟਰਸਟ ਵਧੂਗਾ।
ਹਾਂ ਹੂੰ
ਲੁਧਿਆਣੇ ਜ਼ਿਲ੍ਹੇ ਦੀ ਟੀਮ ਖੇਡ ਰਹੀ ਆ ਮੰਨ ਲਓ ਸੈਮੀ, ਪਹਿਲਾਂ ਨੈੱਟ 'ਤੇ ਹੀ ਦੇਖਣ ਵਾਲਿਆਂ ਦੀ ਇੰਨੀ ਗਿਣਤੀ ਵਧੂਗੀ, ਅੱਧਾ ਲੁਧਿਆਣਾ ਦੇਖੂ ਵੀ ਸਾਡੀ ਟੀਮ।
ਹਾਂ ਫੈਡਰੇਸ਼ਨ ਆ ਇਹ ਦੋ ਸਾਲ ਦਾ ਇਹਨਾਂ ਦੇ ਮੈਚ ਹੋਏ ਨਹੀਂ ਹੈਗੇ, ਕਿਉਂਕਿ ਟੋਨੀ ਭਾਜੀ ਵੀ ਸਾਰੇ ਛੱਡ ਛੱਡਣ ਵਾਲੇ ਕੰਮ ਸੀ। ਇਹ ਤਾਂ ਇਕੱਠੇ ਕਰਕੇ ਇੱਕ ਦੋ ਬੰਦਿਆਂ ਵਿੱਚ ਪੈ ਕੇ ਐਤਕੀ ਪਹਿਲਾ ਸਾਲ ਹੈ ਇਹਨਾਂ ਦਾ।
ਹਾਂ, ਇਕੱਠੇ ਹੋਏ ਆ ਤਾਂ ਬਹੁਤ ਵਧੀਆ ਗੱਲ ਆ ਜੇ ਇਕੱਠੇ ਹੋ ਗਏ ਸਾਰੇ ਦੁਬਾਰਾ, ਜਾਂ ਸਾਰਿਆਂ ਦਾ ਮਤਲਬ ਯਾਰ ਉਹਨਾਂ ਦਾ ਵੀ ਮਨ ਆ, ਉਹਨਾਂ ਨੇ ਇੰਨਾ ਚਿਰ ਕੌਡੀ ਦੇ ਨਾਲ ਜਿਨ੍ਹਾਂ ਨੇ ਗੁਜ਼ਾਰਿਆ, ਉਹ ਤਾਂ ਉਹਨਾਂ ਨੂੰ ਵੀ ਉਹਨਾਂ ਦਾ ਵੀ ਛੱਡਣੀ ਔ ਛੱਡਣੀ ਵੀ ਔਖੀ ਆ।
ਹਾਂ ਹਾਂ ਸਾਰੇ ਇਕੱਠੇ ਕਰਕੇ ਤਾਂ ਨਵਾਂ। ਹਾਂ ਹਾਂ ਨਹੀਂ ਹਟ ਸਕਦਾ ਬੰਦਾ, ਨਹੀਂ ਉਹ ਬੰਦੇ ਨੂੰ ਔਖਾ ਯਾਰ ਕੋਈ ਚੀਜ਼। ਹਾਂ ਸਾਨੂੰ ਵੀ ਹੁਣ ਤੁਹਾਨੂੰ ਪਤਾ ਵੀ
ਦੂਜੀ ਗੱਲ ਬਾਈ, ਉਹਨੂੰ ਦਰਦ ਵੀ ਹੁੰਦਾ ਜਿਹਨੇ ਜਿਹਨੇ ਇਹਦੇ ਟਾਈਮ ਗੁਜ਼ਾਰਿਆ ਹੁੰਦਾ, ਉਹਨੂੰ ਤਕਲੀਫ ਵੀ ਹੁੰਦੀ ਆ ਵੀ ਕੌਡੀ ਯਾਰ ਪਿੱਛੇ ਨੂੰ ਜਾ ਰਹੀ ਹੈ।
ਦਰਦ ਹੁੰਦਾ, ਦਰਦ ਹੁੰਦਾ ਉਹਨੂੰ। ਹਾਂ ਪਿੱਛੇ ਨੂੰ ਜਾ ਰਹੀ ਹੈ। ਹਾਂ ਹਾਂ
ਹਾਂ, ਹੁਣ ਦੂਜੀ ਗੱਲ ਆਪ ਇਹ ਹਿੱਸੇ ਜਿਹੜੇ ਬੰਦੇ ਨੂੰ ਖੇਡ ਕੇ ਜਾਂ ਖਿਡਾ ਕੇ ਚਲੇ ਗਏ, ਇਹਨਾਂ ਦੇ ਹੱਥ 'ਚ ਆ। ਜਿਵੇਂ ਮੈਂ ਪਹਿਲੀ ਗੱਲ ਕਿਹਾ ਵੀ ਮਾਂ ਨੇ ਜਿਹੜੀ ਬੋਲੀ ਬੋਲਣੀ ਹੈ, ਜਿਹੜਾ ਖਾਣਾ ਦੇਣਾ ਜਵਾਕ ਨੇ ਤਾਂ ਉਹੀ ਖਾਣਾ।
ਉਹੀ ਖਾਣਾ। ਹਾਂ
ਜੇ ਹੁਣ ਆਪਾਂ ਇਹਨਾਂ ਬੱਚਿਆਂ 'ਚ ਕਸੂਰ ਕੱਢੀ ਆਉਣ ਵਾਲਿਆਂ 'ਚ ਵੀ ਇਹ ਇਹਨਾਂ 'ਚ ਕੋਈ ਕਮੀਆਂ ਨੇ, ਉਹਨਾਂ ਨੂੰ ਤਾਂ ਜਿਹੋ ਜਿਹਾ ਆਪਾਂ ਰਾਹ ਦੇਵਾਂਗੇ ਉਹਨਾਂ ਨੂੰ ਉਹੋ ਜਿਹੇ ਰਾਹ 'ਤੇ ਹੀ ਤੁਰਨਾ।
ਨਹੀਂ ਨਹੀਂ ਇਹ ਹੁਣ ਅੱਗੇ ਸਾਨੂੰ ਰਾਹ ਵਧੀਆ ਮਿਲਿਆ, ਸਾਡੇ ਵੇਲੇ ਵਧੀਆ ਫੈਡਰੇਸ਼ਨਾਂ ਸੀਗੀਆਂ, ਅਸੀਂ ਵਧੀਆ ਚੱਲ ਨਵੀਆਂ ਚੱਲੀਆਂ ਸੀ, ਸਾਨੂੰ ਬਹੁਤ ਹੀ ਵਧੀਆ, ਅਸੀਂ ਕਹਿੰਦੇ ਵੀ ਅਸੀਂ ਬਹੁਤ ਲੱਕੀ ਸੀਗੇ ਉਹ ਟਾਈਮ ਉਦੋਂ ਅਕੈਡਮੀਆਂ ਚੱਲੀਆਂ ਨੇ, ਕਿਉਂਕਿ ਸਾਡਾ ਵੀ ਸਾਰੇ ਲੋਕ ਜਿਹੜੇ ਸਾਨੂੰ ਜਾਣਦੇ ਆ, ਪਤਾ ਹੀ ਆ ਲੋਕਾਂ ਨੂੰ ਹੈ ਨਾ।
ਜਦ ਅਕੈਡਮੀਆਂ ਨਵੀਆਂ ਚੱਲੀਆਂ ਸੀ, ਠੀਕ ਆ, ਇੰਟਰਸਟ ਲੋਕ ਬਹੁਤ ਇਕੱਠ ਬਹੁਤ ਹੁੰਦਾ ਸੀ। ਹੂੰ, ਬਹੁਤ ਇਕੱਠ ਹੁੰਦਾ ਸੀ। ਹੂੰ,
ਅਤੇ ਉਦੋਂ ਤਾਂ ਐਂ ਸੀਗਾ ਵੀ ਸਾਰੀਆਂ ਟੀਮਾਂ ਵਧੀਆ ਸੀਗੀਆਂ ਤਕਰੀਬਨ ਜਿੰਨੀਆਂ ਸੀ।
ਪਹਿ ਪਹਿਲਾਂ ਤਾਂ ਬਾਈ ਇੱਕ ਇਹਦੇ ਮੈਂ ਕਈ ਵਾਰੀ ਮੇਰੇ ਯਾਦ ਆ ਜਾਂਦਾ, ਮੈਂ ਬਹੁਤ ਵਾਰੀ ਬੈਠਾ ਸੋਚਦਾ ਹੁੰਦਾ, ਇਹਦੇ ਜਿਹੜੇ ਰੂਲ ਨੇ ਉਹੀ ਨੋਰਮਲ ਨਹੀਂ ਹੈਗੇ।
ਹੂੰ ਹੂੰ
ਕਿਸੇ ਮਾੜਾ ਜਿਹਾ ਸੈੱਟ ਛੁੱਟਦਾ ਰੌਲਾ ਪਾ ਦੇਣਾ ਰੈਫਰੀ।
ਉਹ ਤਾਂ ਉੱਧਰ ਕਰਿਆ।
ਹਾਂ, ਉਹ ਸਾਰੀਆਂ ਚੀਜ਼ਾਂ ਦੇ ਲਿਖਤੀ ਰੂਲ ਹੋਣੇ ਚਾਹੀਦੇ।
ਹਾਂ ਹੂੰ ਲਿਖਤੀ ਹੋਣੀ ਚਾਹੀਦੀ ਆ।
ਹਾਂ, ਜਿੰਨੀਆਂ ਫੈਡਰੇਸ਼ਨਾਂ ਨੇ ਪੰਜਾਬ 'ਚ ਖਿਡਾਉਂਦੀਆਂ, ਇਹ ਚਾਹੇ ਇੱਕ ਮੀਟਿੰਗ ਕਰਕੇ ਦੋ ਮੀਟਿੰਗਾਂ ਕਰਕੇ ਉਹਦੇ ਰੂਲ ਸਾਂਝੇ ਕਰਨ। ਜਿੰਨੇ ਰੈਫਰੀ ਕਰਦੇ ਨੇ ਪੰਜਾਬ ਦੇ ਵਿੱਚ ਸਾਰਿਆਂ ਨੂੰ ਸੱਦ ਕੇ ਉਹ ਲਿਸਟਾਂ ਦੇਣ ਵੀ ਆਹ ਇਹਦੇ ਰੂਲ ਨੇ ਕਾਮਨ ਸਾਰੀ ਕੌਡੀ ਦੇ।
ਹੂੰ ਹੂੰ
ਠੀਕ ਹੈ ਜੀ, ਵੀ ਜੇ ਜਿਹੜੀਆਂ ਮੇਨ ਉਹਨਾਂ ਨੂੰ ਡਿਫਾਲਟ ਲੱਗਦੇ ਨੇ, ਮੇਨ ਡਿਫਾਲਟ ਲੱਗਦੇ ਨੇ, ਉਹਨਾਂ 'ਤੇ ਗੱਲ ਜ਼ਰੂਰੀ ਆ।
ਵੱਡਾ ਪ੍ਰੋਜੈਕਟ। ਹਾਂ ਹੂੰ ਪਹਿਲੀ ਤਾਂ ਜਿਹੜੀ ਫੈਡਰੇਸ਼ਨ ਦੇ ਰੂਲ ਉਹ ਬਣਨੇ ਚਾਹੀਦੇ ਆ।
ਜੇ ਜੇ ਹਾਂ, ਪਹਿਲਾਂ ਫੈਡਰੇਸ਼ਨ ਦਾ ਇੱਕ ਇੱਕ ਮੈਂਬਰ ਸਾਰੀਆਂ ਦਾ ਇਕੱਠਾ ਕਰਕੇ ਇਹਦੇ ਰੂਲ ਤੈਅ ਕਰ ਵੀ।
ਹੂੰ ਰੂਲ। ਹਾਂ ਉਹ ਤਾਂ ਵੀ ਆਹ ਭਾਈ ਇੱਕਣ ਚੱਲਣਗੇ।
ਹਾਂ, ਉਹ ਮਾੜੀ ਜਿਹੀ ਗੱਲ ਹੁੰਦੀ ਆ। ਹੁਣ ਇੱਕ ਇੱਕ ਜਾਫੀ ਨੇ ਸੈੱਟ ਛੱਡਤਾ, ਉਹਦੇ 'ਤੇ ਤਾਂ ਰੌਲਾ ਪਾਉਂਦਾ ਵੀ ਮੈਨੂੰ ਪੈਂਹਠ ਦੇ ਦਿਓ ਰੇਡਰ।
ਹੂੰ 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 ਹੂੰ
ਦੂਏ ਪਾਸੇ ਜੇ ਜਾਫੀ ਮੂਹਰੇ ਹੁੰਦਾ, ਉਹ ਦੂਜੇ ਨੂੰ ਟੱਚ ਲਾ ਕੇ ਭਾਵੇਂ ਵੀ ਤੂੰ ਤੂੰ ਤਾਂ ਉਹਦੇ ਨਾਲ ਖੇਡਿਆ ਨਾ, ਵੀ ਤੂੰ ਉਹ ਤੋਂ ਪੈਂਹਠ ਮੰਗਦਾ ਸੈੱਟ ਛੱਡੇ ਦਾ, ਤੂੰ ਤਾਂ ਦੂਜੇ ਨੂੰ ਹੱਥ ਲਾਈ ਬੈਠਾ।
ਖੇਡਿਆ ਨਾ। ਹਾਂ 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 ਨਹੀਂ ਉਹ ਤਾਂ ਅਸੀਂ ਤਾਂ ਆਪ ਉੱਦਣ ਧਨੌਲਾ ਕੋਚ ਸਾਹਿਬ ਨੇ ਸਾਨੂੰ ਕਿਹਾ ਉੱਦਣ, ਉਹ ਗੱਲ ਇਹ ਵੀ ਚੱਲਦੀ ਸੀ, ਕਹਿੰਦਾ ਵੀ ਇਹ ਪੈਂਟ ਦੇਣਾ ਨਹੀਂ ਹੈਗਾ ਜੇ ਜਾਫੀ ਫੜਨ ਊਂ।
ਹਾਂ ਹਾਂ, ਗੱਲ ਹੋਈ ਆ ਉਦਣ। ਮੈਂ ਨਹੀਂ ਨਹੀਂ ਇਕੱਲੇ ਇਹ ਪੁਆਇੰਟ ਦੀ ਗੱਲ ਨਹੀਂ ਆਪਾਂ ਕਰ ਰਹੇ, ਮੈਂ ਕਰ ਰਿਹਾ ਵੀ ਇੱਦਾਂ ਦੀਆਂ ਬਹੁਤ ਪ੍ਰੋਬਲਮਾਂ ਨੇ।
ਹੂੰ ਹੂੰ ਆਹੋ ਉਹ ਹੈਗੀ ਆ, ਸੱਟ ਸੱਟਣ ਵਾਲੇ ਤਾਂ ਹੈਗੀ ਆ ਪ੍ਰੋਬਲਮ। ਹਾਂ
ਉਹ ਇਹੋ ਜਿਹੀਆਂ ਹੋਰ ਛੋਟੇ ਛੋਟੇ ਇਹਦੇ ਰੂਲ ਸਾਰੇ ਤੈਅ ਕਰਕੇ ਜਿੰਨੇ ਲੋਕਲ ਮੇਲਿਆਂ 'ਤੇ ਰੈਫਰੀ ਕਰਦੇ ਨੇ ਉਹਨਾਂ ਨੂੰ ਸਾਰਿਆਂ ਨੂੰ ਲਿਸਟਾਂ ਦੇ ਦੇਣ।
ਹੂੰ ਹੂੰ
ਜਿੰਨੇ ਰੈਫਰੀ ਨੇ, ਮਤਲਬ ਇਹ ਇਕੱਠੇ ਹੀ ਨੇ, ਗਰੁੱਪੇ ਨੇ ਇਹਨਾਂ ਦੇ ਵੀ, ਪੰਜ ਪੰਜ ਸੱਤ ਸੱਤ ਦੇ ਗਰੁੱਪ, ਉਹਨਾਂ ਨੂੰ ਕਹਾ ਵੀ ਭਾਈ ਇਹ ਆਪਦੇ ਰੂਲ ਲੈ ਕੇ ਜਾਓ ਪਹਿਲਾਂ ਕਬੱਡੀ ਦੇ, ਪਹਿਲਾਂ ਇਹਨੂੰ ਤੈਅ ਕਰੋ ਫਿਰ ਉਹਨਾਂ ਨੂੰ ਦਿਓ।
ਹੂੰ। ਅਸੀਂ ਤਾਂ ਹੁਣ ਚੱਲ ਦੋਨੇ, ਅੱਗੇ ਵੀ ਤੁਸੀਂ ਸਾਡੇ ਵੀਡੀਓ ਦੇਖਦੇ ਹੋ, ਅਸੀਂ ਤਾਂ ਦੋਨੇ ਚੱਲ ਬਣਾਉਣੀ ਆ ਵੀਡੀਓ। ਹੁਣ ਅਸੀਂ ਇੱਕ ਹੋਰ ਨਾਲ ਕਰਨਾ ਵੀ ਸਾਡੇ ਵੇਲੇ ਜਿਹੜਾ ਖੇਡਿਆ ਇੰਟਰਨੈਸ਼ਨਲ ਪਲੇਅਰ ਇੱਕ, ਅਸੀਂ ਉਹ ਬੁਲਾ ਕੇ ਨਾਲ ਬਿਠ ਬੈਠਿਆ ਕੋਈ ਸਾਡੇ, ਅਸੀਂ ਉਹਨਾਂ ਵੀ ਗੱਲਾਂ kabaddi ਬਾਰੇ ਜੋ ਸਾਡੇ ਸੀਨੀਅਰ ਜਿਹੜੇ ਨੇ ਉਹਨਾਂ ਨੂੰ ਵੀ ਲਿਆਇਆ ਕਰਾਂਗੇ, ਹੈ ਨਾ, ਵੀ ਜਿਹੜੇ ਸੁਧਾਰ ਹੋਣ ਵਾਲੇ ਆ kabaddi 'ਚ ਉਹਦੇ ਬਾਰੇ ਗੱਲਾਂ ਆਪਾਂ ਕਰਿਆ ਕਰਾਂਗੇ, ਹੈ ਨਾ, ਜੋ ਲੋਕਾਂ ਨੂੰ ਵੀ ਪਤਾ ਲੱਗ ਸਕਣ, ਹੈ ਨਾ, ਵੀ ਹੁਣ ਕਿਸੇ ਨੂੰ ਚਲੋ ਤੁਸੀਂ ਆਲ ਓਪਨ ਦੇ ਮੈਚ ਚੱਲ ਰਹੇ ਨੇ ਹੁਣ, ਹੈ ਨਾ, ਇਹ ਮੈਚ ਮੈਂ ਨਹੀਂ ਕਹਿੰਦਾ ਵੀ ਚਲੋ ਚਾਹੀਦੇ ਨਹੀਂ ਚੱਲਣੇ, ਪਰ ਤੁਸੀਂ ਜੇ ਫੈਡਰੇਸ਼ਨਾਂ ਨੂੰ ਮੈਚ ਦਵੋ, ਤੁਹਾਡੇ ਕੋਈ ਰੂਲ ਰੈਗੂਲੇਸ਼ਨ ਚੱਲ ਪਵੇ, ਜੇ ਤੁਸੀਂ kabaddi ਨੂੰ ਪਿਆਰ ਕਰਦੇ ਹੋ, ਹੈ ਨਾ, ਵੀ ਚਲੋ ਜੇ ਤੁਸੀਂ ਮੈਚ ਦਓਗੇ, ਇਹ ਨਹੀਂ ਕਹਿੰਦਾ ਵੀ ਤੁਹਾਡਾ ਮੈਚ ਬਹੁਤ ਵਧੀਆ ਹੋਊਗਾ, ਇਸ ਗੱਲ ਦੀ ਤਾਂ ਗਰੰਟੀ ਲੈਣਗੇ ਉਹ ਵੀ ਟੂਰਨਾਮੈਂਟ ਵਧੀਆ ਹੋਊਗਾ। ਤੁਹਾਨੂੰ ਇੱਕ ਜੇ ਤੁਸੀਂ ਟੂਰਨਾਮੈਂਟ ਦਓਗੇ, ਤੁਹਾਨੂੰ ਦੇਖ ਕੇ ਪੰਜ ਲੋਕਾਂ ਨੂੰ ਹੋਰ ਇਹ ਹੋਊਗਾ ਵੀ ਭਾਈ ਇਹ ਰਾਤ ਵਾਲਾ ਕੰਮ ਯਾਰ ਬੰਦ ਕਰੀਏ, ਸਾਢੇ ਛੇ ਵਜੇ ਮੈਚ ਹੋ ਜਾਂਦੇ, ਆਪਾਂ ਇਹਨਾਂ ਨੂੰ ਟੂਰਨਾਮੈਂਟ 'ਤੇ ਵੀ ਉਹੀ ਪਲੇਅਰ ਖੇਡਣੇ ਆ ਯਾਰ ਜਿਹੜੇ ਆਲ ਓਪਨ 'ਚ ਉਹਨਾਂ ਨੂੰ ਮਿਲਣੇ ਆ, ਉਹੀ ਅਕੈਡਮੀਆਂ 'ਚ ਖੇਡਣੇ ਆ, ਇੱਕ ਡਿਸਿਪਲਿਨ ਬਣ ਜਾਂਦਾ ਉੱਥੇ।
ਇੱਕ ਜਿਹੜੀ ਮੈਂ ਰੋਜ਼ ਹੀ ਮੈਚ ਦੇਖਦਾ, ਮੈਂ ਕਦੇ ਕਿਸੇ ਸਾਈਡ ਦਾ ਮੇਲਾ ਹੁਣ ਚੱਲਦਾ ਹੁੰਦਾ, ਕਦੇ ਕਿਸੇ ਦਾ ਚੱਲਦਾ ਹੁੰਦਾ।
ਹੂੰ ਹੂੰ ਹੂੰ
ਮੇਰੇ ਕੋਲ ਪਹਿਲਾਂ ਤਾਂ ਟਾਈਮ ਨਹੀਂ ਸੀ ਹੁੰਦਾ, ਮੈਂ ਦੋ ਸਾਲ ਦਾ ਹੀ ਕੱਢਣ ਲੱਗ ਟਾਈਮ ਕੱਢਣ ਲੱਗਿਆ ਮੇਰਾ।
ਆਹ ਮੈਨੂੰ ਪਤਾ, ਹਾਂ। ਹੂੰ
ਹੁਣ ਮੈਂ ਮੈਚ ਦੇਖਦਾ, ਉਹ ਪੰਜ ਕੌਡੀਆਂ 'ਤੇ ਮੈਚ ਮੁੱਕ ਕੋਈ ਉਹਦਾ ਤਾਂ ਮੇਰੇ ਹਿਸਾਬ ਨਾਲ ਜਿਹੜਾ ਉੱਥੇ ਗੇਮ ਕਰਨ ਗਿਆ ਖਿਡਾਰੀ, ਜਿਹੜਾ ਖੇਡਣ ਗਿਆ ਉਹਨੂੰ ਤਾਂ ਉੱਥੇ ਟੂਰਨਾਮੈਂਟ ਜਾਣ ਦਾ ਇੱਕ ਪੈਸਾ ਬੈਨੀਫਿਟ ਨਹੀਂ ਹੈਗਾ।
ਪੰਜ ਕੌਡੀਆਂ ਮੈਚ ਹੋ ਗਿਆ ਯਾਰ, ਆਪਣੇ ਵਰਗੇ ਬੰਦੇ ਦਾ ਗਰਮ ਹੀ ਹੁੰਦਾ ਪੰਜ ਕੌਡੀ ਯਾਰ। ਅੱਛਾ, ਨਹੀਂ ਹੈਗਾ, ਨਹੀਂ ਹੈਗਾ,
ਕਾਰਨ ਕੀ ਆ? ਉਹਨੇ ਦਿਹਾੜੀ ਦੀ ਮਿਹਨਤ ਛੱਡੀ ਆ, ਦਿਹਾੜੀ ਦੀ ਖੁਰਾਕ ਛੱਡੀ ਆ, ਖਰਚਾ ਕਰਕੇ ਚਾਰ ਪੰਜ ਹਜ਼ਾਰ ਰੁਪਈਆ, ਦਸ ਜਣੇ ਉਹ ਇਕੱਠੇ ਹੋ ਕੇ ਗਏ ਨੇ, ਪੰਜ ਕੌਡੀਆਂ 'ਤੇ ਉਹ ਘਰ ਨੂੰ ਮੁੜਿਆ।
ਗਏ ਨੇ, ਹਾਂ, ਘਰ ਨੂੰ ਮੁੜਿਆ, ਉਹਦਾ ਕੀ ਫਾਇਦਾ?
ਉਹ ਉਹ ਹਾਂ
ਉਹ ਚੰਗੀ ਟੀਮ ਹਾਰ ਜਾਂਦੀ ਆ, ਪੰਜ ਕੌਡੀਆਂ ਚੰਗੀ ਟੀਮ ਹਾਰ ਜਾਂਦੀ ਆ,
ਹਾਂ ਚੰਗੀਆਂ ਹੀ ਹਾਰਦੀਆਂ ਨੇ, ਚੰਗੀਆਂ ਹੀ ਹਾਰਦੀਆਂ ਨੇ ਸਭ, ਚੰਗੀ ਆ ਚਾਹੇ ਮਾੜੀ।
ਚੰਗੀ ਹਾਰਦੀਆਂ ਨੇ, ਮੈਨੂੰ ਪਤਾ ਉਹਨਾਂ ਨੂੰ ਹੋ ਜਾਂਦਾ। ਇੱਕ ਗੱਲ ਹੋਰ, ਇੱਕ
ਪੰਜ ਕੌਡੀਆਂ ਦਾ ਕੋਈ ਲਾਭ ਨਹੀਂ, ਉਹਦੇ ਨਾਲ ਤਾਂ ਟੂਰਨਾਮੈਂਟ ਨਾ ਕਰਾਓ, ਗਰਾਊਂਡ ਦੋ ਰੱਖੋ।
ਨਾ ਕਰਾਓ, ਹੂੰ
ਜੇ ਤੁਹਾਨੂੰ ਪਤਾ ਤੁਹਾਡੇ ਚਾਲੀ ਟੀਮਾਂ ਹੋਣਗੀਆਂ, ਗਰਾਊਂਡ ਦੋ ਰੱਖੋ ਘੱਟੋ ਘੱਟ।
ਦੋ ਰੱਖੋ, ਹਾਂ ਹਾਂ,
ਇਹ ਵੀ ਕਮੇਟੀਆਂ ਨੂੰ ਜ਼ਰੂਰੀ ਆ।
ਵੀ ਭਾਈ ਕੌਡੀਆਂ ਯਾਰ ਚਾਹੀਦਾ ਇੱਕ ਰੂਲ ਬਣਾ ਵੀ ਪੰਦਰਾਂ ਕੌਡੀਆਂ ਤੋਂ ਘੱਟ ਤਾਂ ਦੇਣੀ ਹੀ ਨਹੀਂ ਕਿਸੇ ਨੇ।
ਕੌਡੀ ਦੇ ਫਾਇਦੇ ਦੀ ਜਗ੍ਹਾ ਨੁਕਸਾਨ ਕਰਦੇ ਨੇ ਜਿਹੜੇ ਪੰਜ ਕੌਡੀਆਂ ਦਾ ਮੈਚ ਕਰਾਉਂਦੇ।
ਹਾਂ, ਉਹ ਤਾਂ ਨੁਕਸਾਨ ਆ
ਉਹ ਤਾਂ ਜਿਹੜਾ ਪਲੇਅਰ ਦੀ ਦਿਹਾੜੀ ਉਹਨਾਂ ਨੇ ਖਰਾਬ ਕਰਤੀ ਉਹਦਾ ਉਹਦਾ ਨਾ ਤਾਂ
ਯਾਰ। ਮੈਂ ਇੱਕ ਜਿਹੜੇ ਹੁਣ ਸਮਝ ਲੈਣਾ, ਇੱਕ ਗੱਲ ਦੇਖ ਲਓ, ਜਿਹੜੇ ਰਾਤ ਕਰਦੇ ਆ, ਜਿਨ੍ਹਾਂ ਦਾ ਗਿਆਰਾਂ ਬਾਰਾਂ ਵਜੇ ਤੋਂ ਬਾਅਦ ਟੂਰਨਾਮੈਂਟ ਆ, ਸਮਝ ਲਾ ਉਹ ਟੂਰਨਾਮੈਂਟ ਖਰਾਬ ਆ, ਬੇਕਾਰ ਹੋ ਗਿਆ, ਨੌ ਟੱਪ ਗਿਆ,
ਨਾ ਜੀ ਨਾ ਜੀ ਨਾ ਨੌ ਟੱਪ ਗਿਆ, ਉਹ ਉਹ ਖਿਡਾਰੀ ਉਹ ਖੇਡ ਦਾ ਦੁਸ਼ਮਣ ਨੇ, ਉਹ ਉਹ ਦੁਸ਼ਮਣ ਨੇ ਖੇਡਦੇ ਜਿਨ੍ਹਾਂ ਦਾ ਨੌ ਵਜੇ ਤੋਂ ਟਾਈਮ ਟੱਪ ਗਿਆ।
ਸਮਝ ਲਓ ਗੱਲ ਇਹ ਬ ਟੱਪ ਗਈ, ਕਿਉਂਕਿ ਉਹ ਗੱਲ ਮੈਂ ਇਹ ਨਹੀਂ ਕਹਿੰਦਾ ਤੁਹਾਡੇ ਬਾਸ ਦੀ, ਜੇ ਤੁਹਾਡੀ ਮੈਨੇਜਮੈਂਟ ਹੋਊਗੀ ਨਾ, ਉਹ ਟੂਰਨਾਮੈਂਟ ਕਮੇਟੀ ਵਾਲੇ ਕਹਿੰਦੇ ਪਲੇਅਰ ਨਹੀਂ ਆਉਂਦੇ ਹੈਗੇ। ਅੱਛਾ, ਉਹੀ ਪਲੇਅਰ ਫਿਰ ਅਕੈਡਮੀਆਂ ਦੇ ਕਰਕੇ ਕਾਹਤੇ ਆ ਜਾਂਦੇ ਆ ਟਾਈਮ ਸਿਰ?
ਜੇ ਆਪਾਂ ਦੇਖੀਏ ਰੌਲਾ ਤਾਂ ਇੱਥੇ ਹੀ ਆ।
ਚਾ
ਹੁਣ ਕਮਿਊਨਿਟੀ ਨੂੰ ਪੁੱਛ ਲਾ, ਉਹ ਕਹਿੰਦੇ ਯਾਰ ਪਲੇਅਰ ਨਹੀਂ ਆਉਂਦੇ ਹੈਗੇ।
ਗਰਾਊਂਡ ਦੋ ਬਣਾ ਲਓ, ਜੇ ਜਗ੍ਹਾ ਘੱਟ ਆ, ਇੱਕ ਛੋਟਾ ਬਣਾ ਲਓ ਜੇ।
ਉਹ ਕਹਿੰਦੇ ਪਲੇਅਰ ਹੀ ਤਿੰਨ ਵਜੇ ਟੂਰਨਾਮੈਂਟ ਤੇ ਆਉਂਦੇ ਆ।
ਹਾਂ
ਉਹ ਤਿੰਨ ਵਜੇ ਮੈਨੂੰ ਪਤਾ ਨਾ, ਮੈਂ ਪਲੇਅਰਾਂ ਦੇ ਵਿਚਰਦਾ, ਜਾਂਦੇ ਤਿੰਨ ਵਜੇ ਨੇ ਰਿੰਪੀ।
ਬਾਈ, ਬਾਈ ਤੁਸੀਂ ਪਲੇਅਰ ਨੂੰ ਜਦ ਕੁਛ ਦੇਣਾ ਹੀ ਨਹੀਂ, ਉਹਨੂੰ ਤੁਸੀਂ ਟੀਮ ਨੂੰ ਚਾਰ ਹਜ਼ਾਰ ਰੁਪਇਆ ਖਰਚਾ ਦੇਣਾ ਹੋਵੇ, ਉਹ ਰੱਖਿਆ ਹੋਵੇ ਵੀ ਦੋ ਵਜੇ ਤੋਂ ਬਾਅਦ ਵਾਲੇ ਦਾ ਖਰਚਾ ਹੀ ਬਣਦਾ।
ਹਾਂ, ਖਾਤੇ ਹੀ ਬੰਦ ਉਹ ਵੀ ਰੱਖਿਆ ਹੋਵੇ।
ਉਹ ਲੈ ਆਉਣਗੇ, ਉਹ ਕਹਿੰਦੇ ਜਦ ਦੇਣਾ ਹੀ ਕੁਛ ਨਹੀਂ, ਉਹਨਾਂ ਦਾ ਨਾਂ ਸੇ ਮਾਰਨਾ, ਉਹ ਕਹਿੰਦਾ ਜਦ ਜਾਊ ਪਹੁੰਚਾਂਗੇ ਜਦ ਸੇ।
ਉਹ ਰੂਲ ਤਾਂ ਚਾਹੀਦਾ kabaddi 'ਚ ਕੋਈ ਸੱਤਿਆਨਾਸ਼ ਵਾਲਾ ਹੋ ਰਿਹਾ।
ਹਾਂ ਹਰ ਇੱਕ ਹਾਂ ਹਾਂ
ਇੱਕ ਗੱਲ ਹੋਰ ਆ, ਮਾਝਾ ਆਪਣੇ ਨਾਲੋਂ ਇਹ ਚੀਜ਼ ਦੇ ਵਿੱਚ ਅੱਗੇ ਚਲਿਆ ਗਿਆ।
ਉਹ ਤਾਂ ਬਾਈ ਵਧੀਆ, ਉਹਦਾ ਵਧੀਆ ਦਾ ਕਾਰਨ ਕੀ ਆ, ਉਹ ਤਾਂ ਉੱਥੇ ਚਾਰ ਟੀਮਾਂ, ਖੁੱਲ੍ਹਾ ਮੈਚ ਹੁੰਦਾ, ਟਾਈਮ ਰੱਜ ਕੇ ਹੁੰਦਾ।
ਹਾਂ, ਉਹਨਾਂ ਦਾ ਜਾਂ ਚਾਰ ਟੀਮਾਂ ਹੁੰਦੀਆਂ ਨੇ, ਖੁੱਲ੍ਹਾ ਮੈਚ ਹੁੰਦਾ, ਟਾਈਮ ਉਹ 'ਚ ਤਿੰਨ ਵਜੇ ਕਰਾਉਣ ਉਹ ਹੈ ਨਾ, ਦੋ ਟੀਮਾਂ ਉਹਨਾਂ ਨੇ ਟਾਈਮ ਪੂਰਾ ਦੇਣਾ।
ਹਾਂ, ਕੱਲ੍ਹ ਮੈਂ ਕਨੇਚ ਦਾ ਮੈਚ ਦੇਖਦਾ ਸੀ, ਚੱਲ ਕਨੇਚ ਵਾਲੇ ਬੁਰਾ ਨਾ ਮਨਾਇਓ, ਉੱਥੇ ਦੋ ਤਿੰਨ ਮੈਚ ਮੈਂ ਦੇਖੇ, ਉਹ ਮੈਂ ਬੰਦ ਹੀ ਕਰ ਗਿਆ ਫਿਰ ਪੰਜ ਸਾਢੇ ਪੰਜ 'ਤੇ ਜਾ ਕੇ ਉਹ ਮੈਚ ਮੁੱਕ ਗਿਆ।
ਹਾਂ, ਨਹੀਂ ਨਹੀਂ, ਚੱਲ ਬੁਰਾ ਤਾਂ ਕਿਸੇ ਹੂੰ
ਚੱਲ ਇਹ ਨਹੀਂ ਗੱਲ ਵੀ ਪਹਿਲੀ ਵਾਰ ਹੋਈ ਆ, ਅੱਗੇ ਵੀ ਹੁੰਦਾ ਸੀ ਕੌਡੀ 'ਚ, ਇੱਕ ਕਈ ਸਾਲਾਂ ਦੀ ਗੱਲ ਆ ਹੋਊਗੀ, ਦਸ ਦੁਸ ਦੀ ਹੋਊਗੀ।
ਛੇ ਥਾਵੇਂ ਹੁੰਦਾ। ਗੱਲ ਐ ਆ ਜਿੱਥੇ ਤਾਂ ਹੁਣ ਉਹਨਾਂ ਨੇ ਰੱਖਤੀ।
ਇੱਕ ਟੂਰਨਾਮੈਂਟ ਖੇਡੇ ਅਸੀਂ, ਸ਼ਾਮ ਤੱਕ ਚਾਰੇ ਕੌਡੀਆਂ ਪੈਂਦੀਆਂ ਸੀ ਇੱਕ ਮੈਚ।
ਨਹੀਂ, ਇਹ ਤਾਂ ਹੁਣ ਸਾਡੇ ਮੈਂ ਆਪਣੇ ਵੇਲੇ ਚਲੋ ਉਹ ਵੀ ਉਦੋਂ ਵੀ ਹੁੰਦਾ ਸੀ, ਪਰ ਟੀਮਾਂ ਇਸ ਤੋਂ ਵੱਧ ਪਹੁੰਚ ਜਾਂਦੀਆਂ ਸੀਗੀਆਂ।
ਗਰਾਊਂਡ ਦੋ ਰੱਖੋ
ਦੋ ਗਰਾਊਂਡ ਰੱਖੋ ਫਿਰ ਵੀ ਰੰਪੀ ਐਂ ਨਿਬੜਦਾ ਨਹੀਂ, ਦੋ ਗਰਾਊਂਡ ਵੀ ਚਾਹੇ ਹੋਣ ਪਲੇਅਰ ਨਹੀਂ ਵਿੱਚ ਆਉਂਦੇ।
ਬਾਈ। ਉਹ ਜਦ ਤੁਸੀਂ ਫੇਰ ਉਹੀ ਗੱਲ ਹੈ, ਜਦ ਆਪਣੇ ਪਲੇਅਰ ਨੂੰ ਕੁਛ ਦੇਣਾ ਹੀ ਨਹੀਂ, ਪਲੇਅਰ ਕਿਸੇ ਉਹ ਉਹ ਕਹਿੰਦੇ ਨੇ ਵੀ ਕੋਈ ਗੱਲ ਨਹੀਂ, ਜਿਵੇਂ ਚੱਲਦਾ ਚੱਲੀ ਜਾਣ।
ਹੂੰ ਇੱਕ ਯਾਰ ਪਲੇਅਰ ਵੀ ਸੋਚੋ ਮਾੜਾ ਮੋਟਾ, ਤੁਹਾਡੀ ਜ਼ਿੰਦਗੀ ਆ।
ਹਰ ਇੱਕ ਹਰ ਇੱਕ ਉਹਨਾਂ ਉਹਨਾਂ ਦਾ ਹਾਂ ਪਲੇਅਰਾਂ ਨੂੰ ਵੀ ਸੋਚਣਾ ਚਾਹੀਦਾ ਆਪਾਂ ਨੇ ਇੰਨੀ ਦਿਨ ਰੋਜ਼ ਘਰਦਿਆਂ ਦਾ ਟਾਈਮ ਖਰਾਬ ਕਰਦੇ ਹਾਂ, ਆਪਦਾ ਕਰਦੇ ਹਾਂ।
ਹਾਂ, ਮਿਹਨਤ ਕੀਤੀ ਆ, ਆਪਦਾ ਟਾਈਮ ਸਿਰ ਮੈਚ 'ਤੇ ਜਾਓ।
ਹਾਂ ਵੀ ਜਾਂ ਜਦ ਆਪਾਂ ਸਵੇਰੇ ਉੱਠ ਖੜ੍ਹੇ, ਆਪਾਂ ਨੂੰ ਪਤਾ ਆਪਾਂ ਮੈਚ 'ਤੇ ਜਾਣਾ, ਅੱਠ ਅੱਠ ਵਜੇ ਤੁਸੀਂ ਪ੍ਰਸ਼ਾਦਾ ਪਾਣੀ ਛਕ ਲਿਆ, ਉਦੋਂ ਬਾਅਦ ਤੁਰ ਪੋ ਕਿੱਟ ਚੱਕ ਕੇ, ਤੁਸੀਂ ਕਰਨਾ ਕੀ ਹੈ ਘਰੇ?
ਇਹ ਤੁਸੀਂ ਵੀ ਬਦਲ ਸਕਦੇ ਹੋ, ਤੁਸੀਂ ਹੀ ਬਦਲਣਾ ਇਹ। ਹਾਂ, ਆਪਦਾ ਟਾਈਮ ਸਿਰ ਡਿਸਿਪਲਨ 'ਚ ਹੋ ਯਾਰ। ਹੁਣ ਪਲੇਅਰਾਂ ਦੇ ਮੈਂ ਦੇਖਿਆ ਡਿਸਿਪਲਨ ਨਹੀਂ ਹੈਗਾ ਵੀਰੇ, ਮੈਨੂੰ ਨਹੀਂ ਪਤਾ, ਮੈਂ ਵਾਲਿਆਂ ਨੇ ਇਹ ਟਾਈਮ ਸਿਰ ਇਹਨਾਂ ਦੀ ਕੋਈ ਐਕਸਰਸਾਈਜ਼ ਨਹੀਂ ਹੈਗੀ। ਮੈਂ ਹੁਣ ਜਿਹੜੇ ਆਪਣੇ ਮੈਨੂੰ ਉਹਨਾਂ ਦੀ ਗੱਲ ਕਰਦਾ, ਕਮੀਆਂ ਨੇ ਪਲੇਅਰਾਂ 'ਚ।
ਨਾ ਨਾ ਪਲੇਅਰਾਂ 'ਚ ਵੀ ਕਮੀਆਂ ਨੇ, ਕਮੀਆਂ ਨੇ। ਮੈਂ ਰੋਜ਼ ਕਹਿੰਦਾ ਵੀ ਚਾਰ ਵਜੇ ਤੋਂ ਪਹਿਲਾਂ ਆਇਆ ਕਰੋ, ਚਾਰ ਵਜੇ ਤੋਂ ਪਹਿਲਾਂ ਆਇਆ ਕਰੋ।
ਆਉਂਦਾ ਨਹੀਂ ਕੋਈ, ਆਉਂਦਾ ਨਹੀਂ।
ਆ ਸਾਢੇ ਚਾਰ ਕੋਈ ਆਊਗਾ, ਕੋਈ ਪੰਜ ਪੰਜ ਵਜੇ ਆਊਗਾ।
ਪੰਜ ਵਜੇ ਆਊਗਾ।
ਫਿਰ ਉਹਨਾਂ ਨੂੰ ਫਿਰ ਉਹਨਾਂ ਨੂੰ ਪ੍ਰੈਕਟਿਸ ਕਰਾਉਣ ਨੂੰ ਵੀ ਜੀਅ ਨਹੀਂ ਕਰਦਾ ਵੀ ਮੈਂ ਚਾਰ ਵਜੇ ਦਾ ਖੜ੍ਹਾ।
ਫੋਨਾਂ ਨੇ ਬਾਹਲਾ ਫੋਨਾਂ ਨੇ ਬਾਹਲਾ ਸਿਸਟਮ ਖਰਾਬ ਕਰਤਾ। ਉਹੀ ਗੱਲ ਆ ਨਾ, ਇਹਨਾਂ ਨੂੰ ਸੋਚਣਾ ਪੈਣਾ ਗੱਲ, ਪਲੇਅਰਾਂ ਨੂੰ ਵੀ ਸੋਚਣੀ ਪੈਣੀ ਆ ਇਹ। ਚੱਲ ਹੁਣ ਜਿਹੜੇ ਫੈਡਰੇਸ਼ਨ ਵਾਲੇ ਨੇ ਉਹ ਤਾਂ ਸੋਚਣ ਲੱਗ ਗਏ, ਉਹਨਾਂ ਦਾ ਤਾਂ ਜਿਹੜਾ ਕੰਮ ਕਰੀ ਜਾਂਦੇ ਆ, ਤੁਹਾਨੂੰ ਵੀ ਸੋਚਣੀ ਪੈਣੀ ਆ ਇਹ ਫੈਡਰੇਸ਼ਨ ਗੱਲ ਪਲੇਅਰਾਂ ਨੂੰ ਵੀ।
ਸਾਰਿਆਂ ਦੇ ਸੁਧਾਰ ਚਾਹੀਦੇ ਨੇ।
ਇੱਕ ਯਾਰ ਸਟੀਲ ਵਾਲੇ ਵਾਲੇ ਇਹ ਵੀ ਬਹੁਤ ਰੌਲਾ ਪੈਂਦਾ ਵੀ ਪਲੇਅਰ ਬਹੁਤ ਕਰਦੇ ਆਏ ਆ, ਵਾਹ ਪਲੇਅਰਾਂ ਇਹ ਟੀਕੇ ਲਾਉਂਦੇ ਆ। ਅੱਧਾ ਤਾਂ ਹੁਣ ਯਾਰ ਤੁਸੀਂ ਜੇ ਰਾਤ ਨੂੰ ਤੁਸੀਂ ਇੱਕ ਵਜਾਓਗੇ ਰਿੰਪੀ,
ਮੈਂ ਤੈਨੂੰ ਦੱਸਦਾ ਵੀ ਹੁਣ ਮੈਂ ਤੇਰੀ ਆਹ ਲੱਤ 'ਤੇ ਬੈਠਾ ਜ਼ੋਰ ਨਾਲ ਲੱਤ ਮਾਰਦਾ, ਠੀਕ ਆ, ਤੇਰੀ ਤਕਲੀਫ ਕਿੰਨੀ ਕੁ ਹੋਊਗੀ।
ਹਾਂ ਹੋਊਗੀ,
ਫਿਰ ਜਦ ਬਾਰਾਂ ਇੱਕ ਵੱਜ ਜਾਣਾ, ਜਨਵਰੀ ਜਨਵਰੀ ਦਾ ਹੈ ਨਾ, ਜਨਵਰੀ ਫਰਵਰੀ ਦਾ ਧੁੰਦ ਪੈਂਦੀ ਆ ਉੱਥੇ।
ਠੰਡ 'ਚ ਤਾਂ ਹੋਊਗੀ ਵੀਰੇ,
ਜੇ ਤੁਸੀਂ ਕਹੋ ਵੀ ਹੁਣ ਇਹ ਨੋਰਮਲ ਖਿਡਾਉਣਾ ਸੀ, ਉਹਨੂੰ ਤੁਸੀਂ ਕਿਵੇਂ ਖਿਡਾਵੋਗੇ?
ਨਹੀਂ ਕਰਾ ਸਕਦੇ। ਗੱਲ ਹੋਰ ਆ ਨਾ,
ਉਹ ਇੱਕ ਟੂਰਨਾਮੈਂਟ ਖੇਡ ਜੂ, ਉਹਦੇ ਨੀਲ ਪੈ ਜਾਣਗੇ, ਮੁੜ ਕੇ ਉਹਨੇ ਖੇਡਣਾ ਨਹੀਂ ਹੈਗਾ।
ਜੇ ਕੋਈ ਪੇਨ ਕਿਲਰ ਵੀ ਲੈਂਦਾ।
ਵੀ ਤੁਸੀਂ ਤੁਸੀਂ ਇਹ 'ਚ ਸੁਧਾਰ ਲਿਆਵੋਗੇ ਤਾਂ ਤੁਸੀਂ ਦੇਣੀ ਆ ਖੇਡ ਨੂੰ, ਤੁਸੀਂ ਕਿਹੋ ਜਿਹਾ ਕੁਛ ਦੇਣਾ।
ਹਾਂ,
ਇਹ ਤਾਂ ਅੱਜ ਖਿਡਾਉਣੇ ਵਾਲਿਆਂ ਨੇ ਦੇਣਾ। ਜੇ ਖੇਡ ਇਸੇ ਹਿਸਾਬ ਨਾਲ ਹੁੰਦੀ ਰਹੀ, ਇਹ ਚੋਂ ਕਦੇ ਵੀ ਨਹੀਂ ਤੁਸੀਂ ਡਰੱਗ ਨੂੰ ਕੱਢ ਸਕਦੇ।
ਨਹੀਂ ਕੱਢ ਸਕਦੇ, ਕਿਉਂਕਿ ਜਿਹੜੇ ਹੁਣ ਪੇਨ ਕਿਲਰ ਤਾਂ ਮੈਨੂੰ ਪਤਾ ਵੀ ਚੱਲ ਪੇਨ ਕਿਲਰ ਲੈ ਲਓ, ਉਹਨੂੰ ਵੀ ਡਰੱਗ ਸਮਝੀ ਜਾਂਦੇ ਆ ਵਿੱਚ ਪੇਨ ਕਿਲਰ ਨੂੰ ਵੀ।
ਬਾਈ ਬਹੁਤ ਟੂਰਨਾਮੈਂਟ ਹੁੰਦੇ ਸੀ। ਚੱਲ ਪਹਿਲਾਂ ਅਸੀਂ ਇੱਥੇ ਜਾਣਾ, ਆਮ ਹੀ ਹੁੰਦਾ ਸੀ ਦੁਸਹਿਰੇ 'ਤੇ ਪੱਕਾ ਹੀ, ਇੱਥੇ ਸਰਹੰਦ ਚਲੇ ਜਾਂਦੇ ਹੈ ਨਾ।
ਹੂੰ ਹਾਂ, ਸਰਹੰਦ ਹੁੰਦਾ ਸੀ ਮੈਚ, ਹਾਂ
ਉਹਨਾਂ ਨੇ ਸਾਨੂੰ ਸੂਰਜ ਖੜ੍ਹੇ 'ਤੇ ਫਾਈਨਲ ਮੈਚ ਕਰਾ ਕੇ ਵਿਹਲਾ ਕਰ ਦੇਣਾ।
ਫਾਈਨਲ ਮੈਚ ਹੋ ਜਾਣਾ ਉਹਦਾ ਯਾਰ, ਟਾਈਮ ਤੇ ਮੈਚ।
ਹਾਂ, ਨਾਲ ਨਾਲੇ ਉਹਨਾਂ ਨੂੰ ਕਬੱਡੀ ਬਾਰੇ ਐਡੀ ਕੋਈ ਨੌਲੇਜ ਨਹੀਂ ਸੀ, ਪਰ ਉਹ ਕੀ ਕਹਿੰਦੇ ਸੀ, ਉਹ ਕਹਿੰਦੇ ਸੱਜ ਵੀ ਕਮ ਸੇ ਕਮ ਟਾਈਮ ਨਾਲ ਤਾਂ ਮੁੱਕੇ।
ਹੂੰ ਟਾਈਮ ਸਾਹਮਣੇ ਮੁੱਕ ਗਿਆ, ਕਿਉਂਕਿ ਉਹਨਾਂ ਦਾ ਵੀ ਕਹਾ ਪ੍ਰੋਗਰਾਮ ਹੁੰਦਾ ਸੀਗਾ।
ਹਾਂ ਹਾਂ, ਹੁਣ ਉੱਥੇ ਜੇ ਹੁਣ ਆਪਾਂ ਕਹੀਏ ਵੀ ਸਾਨੂੰ ਉੱਥੇ ਕੋਈ ਪੇਨ ਕਿਲਰ ਲੈਣ ਦੀ ਲੋੜ ਆ, ਹੁਣ ਜਦੋਂ ਧੁੱਪ ਧੁੱਪ ਤਾਂ ਅਸੀਂ ਵਿਹਲਾ ਹੋਣਾ, ਸਾਨੂੰ ਦੋ ਗੇੜੇ ਲੈ ਗਰਮੀ ਆ ਜਾਣੀ ਆ।
ਮੈਂ ਵਿਹਲਾ ਹੋ ਜਾਣਾ, ਗਰਮੀ ਆ ਜਾਣੀ ਹੈ। ਮੇਨ ਇਹ ਵੀ ਇਹਨਾਂ ਕਾਰਨ ਆ ਨਾ, ਇਹ ਵੀ ਕਾਰਨ ਆ ਮੇਨ।
ਹੁਣ ਹਾਂ ਹਾਂ ਬਹੁਤ ਕੁਛ ਆ ਬਈ, ਬਹੁਤ ਕਾਰਨ ਨੇ।
ਹੂੰ
ਗੱਲ ਤਾਂ ਇਹੀ ਆ ਵੀ ਮੈਂ ਕਹਿੰਦਾ ਵੀ ਜਿਹੜੀ ਮਾਂ ਪੁੱਤ ਨੂੰ ਉਹ ਨਹੀਂ ਦੇਣਾ ਭਵਿੱਖ, ਇਹ ਮਾਂ ਇਹ ਮਾਂ ਪਿਓ ਇਹਦੇ ਕੌਣ ਨੇ?
ਹੂੰ ਹੂੰ
ਜਾਂ ਫੈਡਰੇਸ਼ਨ ਵਾਲੇ ਨੇ, ਕਮੇਟੀਆਂ ਵਾਲੇ ਨੇ, ਇਹੀ ਇਹਦੇ ਮਾਂ ਪਿਓ ਨੇ, ਜਾਂ ਬਾਹਰਲੇ ਜਿਹੜੇ ਟੂਰਨਾਮੈਂਟ ਕਰਾਉਂਦੇ ਨੇ ਆ ਕੇ, ਇਹ kabaddi ਦੇ ਮਾਂ ਪਿਓ ਇਹੀ ਨੇ।
ਹੂੰ ਹੂੰ ਐਨ ਆਰ I ਭਰਾ ਨੇ ਆਪਣੇ। ਐਨ ਆਰ I ਵੀ ਵੀਰਾਂ ਨੂੰ ਵੀ ਇੱਕ ਬੇਨਤੀ ਆ ਵੀ ਤੁਸੀਂ ਚਲੋ ਮੈਚ ਕਰਾਉਣੇ ਇੰਡੀਆ ਪੈਸੇ ਭੇਜਦੇ ਹੋ, ਤੁਸੀਂ ਵੀ ਯਾਰ ਮਾੜਾ ਜਿਹਾ ਇੱਕ ਜ਼ੋਰ ਲਾਓ ਵੀ ਯਾਰ ਜਿਹੜਾ ਰਾਤ ਨੂੰ ਮੈਚ ਹੁੰਦਾ ਨਾ, ਉਹ ਤੁਸੀਂ ਵੀ ਮਾੜਾ ਜਿਹਾ ਵਿਰੋਧ ਕਰੋ,
ਹਾਂ, ਆਪ ਆਪਦੇ ਹਰ ਇੱਕ ਜਿਹੜੇ ਮੇਲੇ 'ਤੇ ਐਨ ਆਰ I ਦੇਣਾ, ਉਹ ਸਪੈਸ਼ਲ ਕਹੋ ਵੀ ਭਾਈ ਟਾਈਮ ਨਾਲ ਵਿਹਲੇ ਕਰੋ।
ਟਾਈਮ ਨਾਲ ਮੈਚ ਕਰਾਓ ਯਾਰ, ਵੀ ਸਵਾਦ ਵੀ ਆਵੇ, ਤੁਹਾਡੇ ਪੈਸੇ ਖਰਚਣ ਦਾ ਕੋਈ ਵੀਰੇ ਲਾਭ ਵੀ ਕਿਸੇ, ਕਿਉਂਕਿ ਟਾਈਮ ਜਦੋਂ ਮੈਚ ਟਾਈਮ ਨਾਲ ਹੁੰਦੇ ਆ ਨਾ, ਪਲੇਅਰ ਟਾਈਮ ਨਾਲ ਗਰਾਊਂਡ 'ਚ ਆਉਂਦੇ ਆ, ਉਦੋਂ ਮੈਚ ਵਧੀਆ ਹੁੰਦੇ ਆ, ਤੁਹਾਨੂੰ ਸਵਾਦ ਆਉਂਦਾ ਮੈਚ ਦੇਖਣ ਦਾ, ਹੈ ਨਾ।
ਹਾਂ,
ਜਿਹਦੀ ਹਿੱਕੇ ਦਮ ਹੁੰਦਾ ਹੈ ਕੌਡੀਆਂ ਪਾ ਕੇ ਉਹ ਲੈ ਕੇ ਜਾਂਦਾ। ਹੁਣ ਪੰਜ ਪੰਜ ਕੌਡੀਆਂ ਆਉਂਦੀਆਂ ਨੇ, ਉੱਧਰੋਂ ਹਨੇਰਾ ਹੋਇਆ ਹੋਇਆ, ਉਹ ਪੈਸਿਆਂ ਦਾ ਇਹਦਾ ਕੋਈ ਫਾਇਦਾ ਨਹੀਂ ਹੈਗਾ ਕਿ ਨਹੀਂ?
ਨਾ ਨਾ ਕੋਈ ਫਾਇਦਾ ਨਹੀਂ।
ਹਾਂ
ਉਹ ਤਾਂ ਇੱਕ ਬਸ ਤੁਸੀਂ ਨਾਂ ਕਰ ਲਿਆ, ਪਰ ਗੇਮ ਨੂੰ ਉਹਦਾ ਧੱਕਾ ਹੀ ਮਾਰਿਆ ਉਹਨੇ, ਗੇਮ ਨੂੰ ਖੇਡ ਨੂੰ ਕੋਈ ਉਹਨੇ ਸਾਥ ਨਹੀਂ ਦਿੱਤਾ, ਸਪੋਰਟ ਨਹੀਂ ਕਰਿਆ, ਧੱਕਾ ਹੀ ਵੱਜਿਆ।
ਹੂੰ ਧੱਕਾ ਹੀ ਵੱਜਿਆ। ਹਾਂ
ਮੈਂ ਤਾਂ ਇਹ ਮੰਨਦਾ ਵੀ ਧੱਕਾ ਵੱਜਿਆ। ਆਪਣੇ ਕੋਲ ਚਾਰ ਟੀਮਾਂ ਪ੍ਰੈਕਟਿਸ ਕਰਦੀਆਂ ਨੇ ਯਾਰ, ਮੈਂ ਚਾਰਾਂ ਦੇ ਮੈਚ ਕੱਲ੍ਹ ਦੇਖਦਾ ਸੀ, ਤਿੰਨਾਂ ਚਾਰਾਂ ਦਾ ਮੈਚ ਦੇਖਿਆ, ਪੰਜ ਕੌਡੀਆਂ ਤੋਂ ਵੱਧ ਕੋਈ ਖੇਡ ਕੀ ਨਹੀਂ।
ਹਾਂ, ਚਾਰ ਆਪਣੇ ਕਰਦੀਆਂ ਨੇ। ਹਾਂ
ਹੁਣ ਮੈਂ ਉਹਨੂੰ ਕੀ ਕਹਾਂ ਵੀ ਤੂੰ ਕੀ ਕਰਦਾ? ਹਾਂ, ਜੇ ਮੈਂ ਉਹਨੂੰ ਕੀ ਦੱਸਾਂ ਵੀ ਤੇਰੇ 'ਚ ਕੀ ਨੁਕਸ ਸੀ?
ਆਹੋ ਵੀ ਕੀ ਦੱਸੇ ਬੰਦਾ। ਹੂੰ
ਤਿੰਨ ਤਿੰਨ ਰੇਡਰ ਸੀ, ਇੱਕ ਇੱਕ ਉਹਨਾਂ ਨੇ ਕੌਡੀ ਪਈ, ਇੱਕ ਨੇ ਦੋ ਪਾ ਲੀਆਂ।
ਬਸ
ਉਹਨੂੰ ਕੀ ਦੱਸਾਂ ਵੀ ਤਾਂ ਕੀ ਸੁਧਾਰਨਾ?
ਗੱਲ ਤਾਂ ਉੱਥੇ ਆ ਨਾ, ਇਹ ਯਾਰ ਸੋਚਣਾ ਪੈਣਾ ਕਮੇਟੀਆਂ ਨੂੰ।
ਫੇਰ ਆ ਫੇਰ ਆ ਕਹਿੰਦਾ ਡਰੱਗ ਕਰਦਾ ਉਹ ਭਾਈ, ਉਹ ਉਹਨੇ ਆ ਕੇ ਉੱਥੇ ਜਿਹੜਾ ਕਾਰ ਵਾਂਗੂ ਚੱਲਦਾ ਹੋਊ, ਉਹ ਆਪੇ ਵਧੀਆ। ਜੇ ਤੁਸੀਂ ਉਹਨੂੰ ਖੁੱਲ੍ਹਾ ਟਾਈਮ ਦੇਵੋਗੇ, ਖੁੱਲ੍ਹਾ ਰੱਜ ਕੇ ਉਹ ਖੇਡਣ ਜੋਗਾ ਹੋਊਗਾ, ਆਪਦਾ ਮਿਹਨਤ ਕਰੀ ਦਿਖਾਉਣ ਜੋਗਾ ਹੋਊਗਾ, ਤਾਂ ਉਹਦੀ ਆਪਾਂ ਮਿਹਨਤ ਦੇ ਸਕਦੇ ਹਾਂ।
ਹਾਂ ਫਿਰ ਉਹ ਨਹੀਂ ਕਰਨਾ ਖੁੱਲ੍ਹਾ। ਹਾਂ ਹਾਂ
ਜਿਹੜੀਆਂ ਉਹ ਚਾਰ ਕੌਡੀਆਂ 'ਚ ਤਾਂ ਆਪਾਂ ਸਪੀਡ ਹੀ ਦੇ ਸਕਦੇ ਹਾਂ, ਉਹ ਸਭ ਜਾਲੀ ਲੈਂਦੇ ਨੇ, ਠੀਕ ਨਹੀਂ?
ਹੂੰ ਆਹੋ ਹਾਂ ਹੂੰ
ਉਹ 'ਚ ਤਾਂ ਸਪੀਡ ਆ ਫਿਰ ਤਾਂ ਵੀ ਜਿਹੜਾ ਲੰਘ ਗਿਆ ਵਾ ਮੂਹਰੇ ਇੱਕ ਡਿੰਗ ਲੰਘ ਗਿਆ। ਵੀ ਇਹ 'ਚ ਸੁਧਾਰ ਲਿਆਓ, ਬਹੁਤ ਜ਼ਰੂਰੀ ਆ ਵੀ ਇਹਨੂੰ।
ਕਮੇਟੀਆਂ ਨੂੰ ਇੱਕ ਹੱਥ ਬੰਨ੍ਹ ਕੇ ਫੇਰ ਬੇਨਤੀ ਆ, ਟਾਈਮ ਦਾ ਵੀ ਹੱਲ ਕਰੋ।
ਹਾਂ, ਇਹ ਇਹਦੇ ਟਾਈਮ ਦੇ ਹੱਲ ਕਰੋ, ਚਾਹੇ ਦੋ ਗਰਾਊਂਡ ਕਰਾਓ, ਤਿੰਨ ਕਰਾਓ।
ਇੱਕ ਤੁਸੀਂ ਵੀਰ ਬਣ ਕੇ ਜਿਹੜਾ ਮੈਚ ਆ ਨਾ, ਜਿਹੜੇ ਮੈਚ ਤੁਸੀਂ ਫੈਡਰੇਸ਼ਨ ਨੂੰ ਵੀ ਮੈਚ ਦਿਓ ਤੁਸੀਂ, ਇੱਕ ਮੈਚ ਕਰਾ ਕੇ ਦੇਖੋ, ਤੁਹਾਡਾ ਆਹ ਸਾਲ ਦੇ ਵਿੱਚ ਹੀ ਬਹੁਤ ਆਹ kabaddi ਦਾ ਫਰਕ ਪੈ ਜਾਣਾ।
ਹਾਂ, ਇਹਨਾਂ ਐਨ ਆਰ I ਵੀਰਾਂ ਨੂੰ ਚਾਹੀਦਾ, ਜਿਹਦਾ ਬਜਟ ਹੈਗਾ ਉਹ ਫੈਡਰੇਸ਼ਨ ਦੇ ਮੈਚ ਜ਼ਰੂਰ ਕਰਾਵੇ।
ਜਿਹਦਾ ਬਜਟ ਹੈਗਾ ਜ਼ਰੂਰ ਕਰਾਓ, ਕਿਉਂਕਿ ਇੰਨਾ ਉਹਨਾਂ ਦਾ ਬਜਟ ਨਹੀਂ ਜਿੰਨਾ ਤੁਸੀਂ ਊਂ ਪੈ ਪੈਸੇ ਪਲੇਅਰਾਂ ਨੂੰ ਦੇ ਦਿੰਦੇ ਹੋ ਨਾ, ਇੰਨਾ ਬਜਟ ਨਹੀਂ ਹੈ ਉਹਨਾਂ ਦਾ, ਬਜਟ ਉਹਨਾਂ ਦਾ ਠੀਕ ਹੀ ਆ।
ਬਾਈ ਹੁਣ ਮੈਂ ਦੱਸਦਾ ਇੱਕ ਗੱਲ, ਆਪਣੇ ਮੰਨ ਲਓ ਮਾਲਵੇ ਦੇ ਵਿੱਚ ਸੌ ਡੇਢ ਸੌ ਟੀਮ ਖੇਡਦੀ ਆ, ਇੰਨੀ ਕੁ ਤਾਂ ਨੋਰਮਲ ਜਿਹੀ ਗੱਲ ਆ।
ਹੂੰ ਹਾਂ ਹਾਂ
ਇਹ ਜਿਹੜੀ ਸੌ ਡੇਢ ਸੌ ਟੀਮ ਆ, ਇਹਨਾਂ ਦੇ ਵਿੱਚੋਂ ਆਲ ਓਪਨ ਦੇ ਵਿੱਚ ਜਿਹੜੇ ਪੰਜ ਪੰਜ ਕੌਡੀਆਂ ਖੇਡ ਕੇ ਆਏ, ਕਿਸੇ ਦੀ ਵੀ ਜਗ੍ਹਾ ਨਹੀਂ ਬਣਨੀ।
ਨਹੀਂ ਬਣਨੀ,
ਹੁਣ ਜਿਹਨੇ ਵੀਹ ਕੌਡੀਆਂ ਜਾਂ ਪੰਦਰਾਂ ਕੌਡੀਆਂ ਜਾਂ ਬਾਰਾਂ ਕੌਡੀਆਂ ਕਦੇ ਪਾ ਕੇ ਨਹੀਂ ਦੇਖੀਆਂ, ਉਹਨੂੰ ਤੂੰ ਆਲ ਓਪਨ ਦਾ ਰੇਡਰ ਕਿਵੇਂ ਗਿਣੇਗਾ?
ਨਹੀਂ ਗਿਣ ਸਕਦੇ, ਹੈ ਹੀ ਨਹੀਂ ਉਹਦਾ।
ਉਹਨੂੰ ਤੂੰ ਗਿਣੇ ਨਹੀਂ ਸਕਦਾ।
ਹਾਂ
ਜਵਾਕਾਂ ਨੂੰ ਹੁਣ ਕੋਈ ਨਹੀਂ ਪਤਾ ਜਿਹੜੇ ਖੇਡ ਰਹੇ, ਚਾਹੇ ਉਹ ਪਿੰਡ ਬਾਹਰ ਦਾ ਜਿੱਤ ਵੀ ਰਿਹਾ ਮੈਚ ਹੈ ਨਾ, ਪੰਜ ਪੰਜ ਕੌਡੀਆਂ ਵਾਲਾ ਮੈਚ ਜਿੱਤੀ ਜਾਂਦੀ ਹੈ ਟੀਮ, ਦੋ ਰੇਡਰ ਨੇ, ਉਹਨਾਂ ਦੀ ਆਲ ਓਪਨ 'ਚ ਹਾਲੇ ਕੋਈ ਵੀ ਜਗ੍ਹਾ ਨਹੀਂ।
ਹੂੰ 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 ਹੂੰ
ਜਗ੍ਹਾ ਇਸ ਕਰਕੇ ਨਹੀਂ ਹੈਗੀ ਵੀ ਉਹਨਾਂ ਨੇ ਹਾਲੇ ਬਾਰਾਂ ਚੌਦਾਂ ਕੌਡੀਆਂ ਕਦੇ ਪਾ ਕੇ ਨਹੀਂ ਦੇਖੀਆਂ ਇਕੱਠੀਆਂ।
ਨਹੀਂ ਪਾਉ। ਹੁਣ ਮੈਂ ਹੋਰ ਵੀ ਦੇਖੇ, ਹੁਣ ਹੈ ਨਹੀਂ ਪਾਉਣ ਵਾਲੇ।
ਜੇ ਕੀ ਕਹਿਣਾ ਉਹਨਾਂ ਨੂੰ, ਕਿਤੇ ਦਸੀਂ ਪੰਦਰਾਂ ਦਿਨਾਂ ਬਾਅਦ ਜਾਂ ਮਹੀਨੇ 'ਚ ਇੱਕ ਟੂਰਨਾਮੈਂਟ ਇਹੋ ਜਿਹਾ ਮਿਲ ਜੂ ਜਿਹਦੇ 'ਚੋਂ ਰੇਡਾਂ, ਉਹਦੇ ਨਾਲ ਉਹਨਾਂ ਦੀ ਫਿਰ ਵੀ ਨਹੀਂ ਜਗ੍ਹਾ ਉੱਠਦੀ।
ਹੂੰ ਉਹ ਨਾਲੇ ਇੱਕ ਜਿਹੜੀ ਸਰੀਰ ਦੀ ਨਾ ਲੋ ਲਗਾਤਾਰ ਮੈਚ ਖੇਡ ਕੇ ਪਰਫਾਰਮੈਂਸ ਆਉਂਦੀ ਹੈ ਵੀ ਰੋਜ਼ ਮੈਚ ਖੇਡ ਕੇ ਉਹ ਪਰਫਾਰਮੈਂਸ ਹੀ ਨਹੀਂ ਆਉਣੀ ਉਹਨਾਂ ਦੀ।
ਹਾਂ ਬਾਈ, ਪੰਜ ਕੌਡੀਆਂ ਵਾਲਾ ਬੰਦਾ ਕਦੇ ਵੀ ਆਲ ਓਪਨ ਦੇ ਵਿੱਚ ਸਟੇਬਲ ਹੋ ਨਹੀਂ ਸਕਦਾ।
ਹੂੰ
ਉਹਦੇ ਵਾਸਤੇ ਤੁਹਾਨੂੰ ਹੁਣ ਦੁਆਬਾ ਹੁੰਦਾ, ਮਾਝਾ ਹੁੰਦਾ, ਉਹ ਦੋਏ ਤਾਂ ਹੁੰਦੇ ਨੇ ਉਹਨਾਂ ਕੋਲ ਲੰਬੇ ਮੈਚ ਹੁੰਦੇ ਨੇ, ਆਪਣੇ ਕੋਲ ਲੰਬਾ ਮੈਚ ਹੀ ਨਹੀਂ।
ਹੁਣ ਹੂੰ ਹੂੰ ਹੁਣ ਆਪਾਂ ਆਪਾਂ ਕੋਈ ਵਧੀਆ ਰੇਡਰ ਆਪਣੇ ਵੇਲੇ ਦੇਖਦੇ ਸੀ, ਵਧੀਆ ਰੇਡਰ ਰੇਡ ਪਾਉਂਦਾ ਸੀ, ਥੋੜ੍ਹਾ ਉਹ ਸਰੀਰ ਤੋਂ ਭਾਰੀ ਹੋ ਕੇ ਉਹਦੀ ਸੁਸਤ ਹੋ ਜਾਂਦਾ ਸੀ। ਆਪਾਂ ਕੀ ਕਹਿੰਦੇ ਹੁੰਦੇ ਸੀਗੇ ਵੀ ਇਹਨੇ ਪੰਜ ਚਾਰ ਮੈਚ ਖੇਡ ਕੇ ਯਾਰ ਇਹਨੇ ਫਿੱਟ ਹੋ ਜਾਣਾ, ਕਿਉਂਕਿ ਲਗਾਤਾਰ ਜਦੋਂ ਪੰਦਰਾਂ ਪੰਦਰਾਂ ਕਬੱਡੀਆਂ ਪਾਉਣੀਆਂ ਨੇ, ਉਹਨਾਂ ਨੇ ਆਪ ਹੀ ਫਿੱਟ ਹੋ ਜਾਣਾ ਸੀ ਮੈਚਾਂ 'ਤੇ, ਹਨਾ।
ਹਾਂ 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 ਬਿਲਕੁਲ ਬਿਲਕੁਲ। ਹੂੰ
ਹੁਣ ਕੀ ਫਿੱਟ ਹੋਊਗਾ, ਕੀ ਰੇਡਾਂ ਪਾਊਗਾ।
ਉਹਦੀ ਫਿਟ ਜੇ ਆਲ ਓਪਨ 'ਚ ਜਗ੍ਹਾ ਬਣਾਉਣ ਵਾਸਤੇ ਤੁਹਾਨੂੰ ਵੱਡੇ ਮੈਚ ਖੇਡਣੇ ਪੈਣਗੇ, ਚਾਹੇ ਕਰਾਓ ਵੱਡੇ ਕਿਸੇ ਲੋਟ, ਜੇ ਨਹੀਂ ਕਰਾ ਸਕਦੇ ਜਿਹਦਾ ਬਜਟ ਆ ਉਹ ਅਕੈਡਮੀਆਂ ਦੇ ਮੈਚ ਕਰਾਓ।
ਹਾਂ ਕਰਾਓ ਯਾਰ,
ਅਕੈਡਮੀ ਵਾਲਿਆਂ ਨੂੰ ਵੀ ਮੇਰੀ ਬੇਨਤੀ ਹੈ ਵੀ ਇਹ ਸੁਧਾਰ ਵਾਸਤੇ ਤੁਸੀਂ ਇਹਨੂੰ ਜ਼ਿਲ੍ਹਿਆਂ ਦੇ ਨਾਂ 'ਤੇ ਲੈ ਆਓ, ਤੁਹਾਨੂੰ ਜ਼ਿਲ੍ਹਿਆਂ 'ਚ ਸਪਾਂਸਰ ਮਿਲ ਜਾਣਗੇ, ਪਲੇਅਰਾਂ ਨੂੰ ਥੋੜ੍ਹੇ ਥੋੜ੍ਹੇ ਪੈਸੇ ਮਿਲ ਜਾਇਆ ਕਰਨਗੇ।
ਲੈ ਆਓ, ਫਿਰ ਟੀਮਾਂ ਤਾਂ ਬਣਨੀ ਨਹੀਂ। ਹਾਂ
ਇੱਕ ਜ਼ਿਲ੍ਹੇ ਦੇ ਵਿੱਚ ਵੀਹ ਸਪਾਂਸਰ ਨੋਰਮਲ ਗੱਲ ਆ, ਉਹਨਾਂ ਨੂੰ ਕਹਿ ਦਿਓ ਵੀ ਇੱਕ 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 ਪਲੇਅਰ ਨੂੰ ਖਰਚਾ ਦੇ ਦਿਓ।
ਹਾਂ ਵੱਡੇ ਪੱਧਰ 'ਤੇ ਚਲੇ ਜਾਓ। ਹਾਂ
ਉਹ ਜਿਹੜੇ ਪਲੇਅਰਾਂ ਨੂੰ ਖਰਚਾ ਮਿਲੂ ਲੱਖ ਦੋ ਲੱਖ ਰੁਪਇਆ ਦੇ ਕੇ ਆਪਾਂ ਖਿਡਾਵਾਂਗੇ, ਉਹ ਪਿੰਡ ਬਾਹਰ ਵੀ ਛੱਡੂਗਾ, ਉਹਨੂੰ ਛੱਡਣੀ ਪਊਗੀ, ਨਹੀਂ ਛੱਡੂਗਾ ਤਾਂ ਗਾਹਾਂ ਨੂੰ ਭਾਈ ਆਪਾਂ ਹੋਰ ਬੰਦਾ ਖੜਾ ਦਾਂਗੇ।
ਪਿੰਡ ਵਾਲੇ ਛੱਡੂ। ਹਾਂ ਹਾਂ ਹੂੰ
ਵੀ ਇਹ ਸੁਧਾਰ ਬਹੁਤ ਕਰਨ ਦੀ ਲੋੜ ਆ। ਜੇ ਤੁਸੀਂ ਸੁਧਾਰ ਕਰੋਗੇ ਤਾਂ ਇਹ ਸੁਧਰੂਗੀ, ਕਰਨੇ ਵਾਲੇ ਨਹੀਂ ਕਰਨਾ। ਮੈਂ ਤੀਜੀ ਵਾਰ ਫੇਰ ਕਹਿਣ ਲੱਗਿਆ ਵੀ ਇੱਕ ਬੱਚੇ ਨੂੰ ਜਿਹੜਾ ਭਵਿੱਖ ਆ, ਉਹਦੀ ਖਾਦ ਖੁਰਾਕ, ਉਹਨੂੰ ਸਿੱਖਿਆ ਕਿਹੋ ਜਿਹੀ ਦੇਣੀ ਆ, ਉਹਨੂੰ ਬੋਲੀ ਕਿਹੜੀ ਆ, ਉਹਦੀ ਉਹਦੀ ਪੜ੍ਹਾਈ ਉਹਦੀ ਮਾਂ 'ਤੇ ਡਿਪੈਂਡ ਕਰਦੀ ਆ।
ਹੂੰ ਹੂੰ ਹੂੰ
ਇਹ ਜਿਹੜੇ ਜਵਾਕ ਨੇ, ਜਿਹੜਾ ਅੱਜ ਪੰਦਰਾਂ ਸੋਲਾਂ ਸਾਲ ਦਾ ਖੇਡਣ ਆਇਆ ਟੂਰਨਾਮੈਂਟ 'ਤੇ, ਵੀਹ ਸਾਲ ਦਾ ਖੇਡਣ ਆਇਆ, ਉਹ ਇਹਦੇ 'ਚ ਕੁਛ ਵੀ ਸੁਧਾਰ ਨਹੀਂ ਕਰ ਸਕਦਾ।
ਹੂੰ
ਸੁਧਾਰ ਕਰਨਾ ਜਿਹੜੀਆਂ ਕਮੇਟੀਆਂ ਨੇ, ਸੁਧਾਰ ਕਰਨਾ ਫੈਡਰੇਸ਼ਨਾਂ ਨੇ, ਸੁਧਾਰ ਕਰਨਾ ਜਿਹੜੇ ਐਨ ਆਰ ਆਈ ਟੂਰਨਾਮੈਂਟ ਕਰਾਉਂਦੇ ਨੇ, ਸੁਧਾਰ ਕਰਨਾ ਸਾਡੇ ਵਰਗਿਆਂ ਨੇ, ਜਿਹਨੇ ਜਿਹੜੇ ਸ ਚੌਵੀ ਘੰਟੇ ਇਹਦੇ ਬਾਰੇ ਚਿੰਤਨ ਕਰਦੇ ਨੇ ਵੀ ਇਹਦੇ 'ਚ ਕੀ ਕੀਤਾ ਜਾ ਸਕਦਾ।
ਹੂੰ ਭਰਾ ਨੇ। ਹਾਂ
ਪਲੇਅਰ ਆਪਣੇ ਆਪ 'ਚ ਇਹਨੂੰ ਨਹੀਂ ਸੁਧਾਰ ਸਕਦਾ।
ਨਹੀਂ ਸੁਧਾਰਨਾ ਸਾਡੇ ਨਾ
ਵੀ ਹਾਂ, ਤਰਸ ਕਰੋ ਕੌਡੀ ਤੇ। ਸਾਰੇ ਬੰਦਿਆਂ ਨੂੰ ਬੇਨਤੀ ਆ ਵੀ ਤਰਸ ਕਰੋ ਕੌਡੀ ਤੇ, ਇਹਦੇ ਸੁਧਾਰ ਲੈ ਕੇ ਆਓ।
ਹੂੰ ਸੁਧਾਰ ਲੈ ਕੇ ਆਓ।
ਮੇਰੇ ਵੱਲੋਂ ਧੰਨਵਾਦ। ਆਪਾਂ ਫੇਰ ਬੈਠਾਂਗੇ ਕਿਸੇ ਦਿਨ, ਫੇਰ ਗੱਲ ਕਰਾਂਗੇ ਜੋ ਜ਼ਰੂਰੀ ਹੋਣਗੀਆਂ।
ਫਿਰ ਬੈਠਾਂਗੇ ਜੀ। ਧੰਨਵਾਦ ਤੁਹਾਡਾ ਜੀ, ਧੰਨਵਾਦ ਸਾਰੇ ਵੀਰਾਂ ਦਾ। ਇੱਕ ਇੰਨੀ ਕੁ ਰਿਕੁਐਸਟ ਆ ਵੀ ਇਹਨੂੰ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ, ਅਤੇ ਆਪਾਂ ਗਾਂਹ ਵਾਸਤੇ ਇੱਕ ਮੈਸੇਜ ਕਰਕੇ ਵੀ ਦੱਸਿਓ ਜਿਹੜੇ ਆਪਣੇ ਐਨ ਆਰ I, ਆਪਣੇ ਐਨ ਆਰ I ਜਿਹੜੇ ਇੰਟਰਨੈਸ਼ਨਲ ਪੁਰਾਣੇ ਪਲੇਅਰ ਨੇ ਆਪਣੇ, ਉਹਨਾਂ ਨੂੰ ਅਸੀਂ ਜ਼ਰੂਰ ਬਿਠਾਇਆ ਕਰਾਂਗੇ, ਕਰਿਆ ਕਰਾਂਗੇ।
ਹਾਂ, ਉਹਨਾਂ ਨੂੰ ਵੀ ਆਪਾਂ ਬਿਠਾਇਆ ਕਰਾਂਗੇ, ਉਹਨਾਂ ਨਾਲ ਵੀ ਇਸੇ ਡਿਸਕਸ ਕਰਿਆ ਕਰਾਂਗੇ ਵੀ ਇਹ 'ਚ ਆਪਾਂ ਕੀ ਕਰ ਸਕਦੇ ਹਾਂ।
ਠੀਕ ਹੈ ਜੀ, thank you sir, ਧੰਨਵਾਦ।
ਧੰਨਵਾਦ ਜੀ ਸਰ।